ਜ਼ਿੰਦਗੀ ਨੂੰ ਜੀਣ ਦੇ ਲਈ ਕੁਝ ਰੁੱਖ ਢੰਗ ਬਣਾਉਣੇ ਪੈਂਦੇ ਨੇ। ਗੁਰਬਾਣੀ ਦੇ ਵਿੱਚ ਵੀ ਦੱਸਿਆ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਜ਼ਿੰਦਗੀ ਨੂੰ ਜੇਕਰ ਤੁਸੀਂ ਜੀਣ ਦੀਆਂ ਆਦਤਾਂ ਪਾਉਂਗੇ ਤਾਂ ਤੁਹਾਡੀ ਜ਼ਿੰਦਗੀ ਸੌਖੀ ਰਹੂਗੀ।
ਪੰਜਾਬ ਦੇ ਵਿੱਚ ਬਹੁਤ ਤਬਾਹੀ ਮਚਾਈ ਹੋਈ ਹੈ ਬਰਸਾਤਾਂ ਨੇ, ਤੇ ਮੈਨੂੰ ਇਹ ਲੱਗਦਾ ਕਿ ਇਹ ਵੀ ਜਿਹੜਾ ਤੁਸੀਂ ਹੁਣੇ ਗੱਲ ਕੀਤੀ ਹੈ ਇੱਕ ਆਦਤਾਂ ਦੀ, ਇਹਦੇ ਵਿੱਚ ਵੀ ਕਿਤੇ ਨਾ ਕਿਤੇ ਮਨੁੱਖ ਦੀ ਇੱਕ ਜਿਹੜੀ ਆਦਤ ਹੈ, ਸੈਲਫਿਸ਼ ਜਿਹੜਾ ਹੋ ਜਾਂਦਾ ਆਪਣੇ ਆਪ ਤੇ ਵੀ ਮੈਨੂੰ ਕੀ ਹੈ ਨਾ, ਇਹ ਉਹਦਾ ਵੀ ਕਿਤੇ ਨਾ ਕਿਤੇ ਸਿੱਟਾ ਹੈਗਾ ਕਿ ਅੱਜ ਦੀ ਜਿਹੜੀ ਸਥਿਤੀ ਹੈਗੀ ਹੈ ਪੰਜਾਬ ਦੀ, ਪੰਜਾਬ, ਹਿਮਾਚਲ, ਜੰਮੂ, ਸਾਰੇ ਪਾਸੇ ਇੰਨਾ ਕੁ ਬੁਰੀ ਤਰ੍ਹਾਂ ਮਤਲਬ ਪਾਣੀ ਆਇਆ ਹੋਇਆ, ਤੇ ਜਿਨ੍ਹਾਂ ਦੇ ਕਈ ਇਹੋ ਜਿਹੇ ਘਰ ਨੇ ਜਿਹੜੇ ਘਰਾਂ ਦੇ ਘਰ ਤਬਾਹ ਹੋ ਗਏ ਨੇ।
ਹੂੰ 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 ਹੂੰ
ਹਜੇ ਸਾਨੂੰ ਇਹ ਵੀ ਨਹੀਂ ਪਤਾ ਕਿ ਪੂਰੀ ਤਰੀਕੇ ਨਾਲ ਕਿੰਨੀ ਕੁ ਜਿਹੜੀਆਂ ਨੇ ਮੌਤਾਂ ਹੋ ਗਈਆਂ ਨੇ, ਹੈ ਨਾ, ਜਿਹੜੇ ਦੁਨੀਆ ਤੋਂ ਇਸ ਰੁੜ ਗਏ ਨੇ, ਚਲੇ ਗਏ ਨੇ।
ਹੂੰ ਹੂੰ ਦੇਖੋ, ਕੁਝ ਤਾਂ ਡਾਟਾ ਉਹ ਆ ਜਿਹੜਾ ਹਜੇ ਹੈਗਾ, ਜਦੋਂ ਪਾਣੀ ਥੱਲੇ ਲੱਥੂਗਾ ਉਦੋਂ ਪਤਾ ਲੱਗੂਗਾ ਕਿੰਨੀ ਹੋਰ ਤਬਾਹੀ ਹੋਈ।
ਹਾਂ, ਪਤਾ ਲੱਗਣਾ ਅਸਲੀ ਬਰਬਾਦੀ ਦਾ ਤਾਂ ਉਦੋਂ ਪਤਾ ਲੱਗਣਾ ਆ, ਉਦੋਂ ਪਤਾ ਲੱਗਣਾ ਕਿ ਜਿਹੜੀਆਂ ਜ਼ਮੀਨਾਂ ਨੇ ਉਹ ਪੈਦਾਵਾਰ ਦੇ ਕਾਬਲ ਰਹੀਆਂ ਨੇ ਜਾਂ ਨਹੀਂ ਰਹੀਆਂ, ਹੈ ਨਾ।
ਹਾਂ। ਹੂੰ ਬਿਲਕੁਲ।
ਇਹ ਮਤਲਬ ਮੌਸਮ ਵਿਭਾਗ ਨੇ ਅਲਰਟ ਦੇ ਦਿੱਤਾ ਸੀ ਕਿ ਇਸ ਵਾਰ ਬਰਸਾਤਾਂ ਜ਼ਿਆਦਾ ਪੈਣਗੀਆਂ।
ਹੂੰ ਹੂੰ
ਦੇਖੋ, ਤੁਸੀਂ ਵੀ ਉਹ ਸੁਣੀ ਹੋਣੀ ਆ ਕਿ ਉੱਥੇ ਡੈਮ ਤੇ ਜਦੋਂ ਗੇਟ ਫਲੱਡ ਖੋਲ੍ਹਣ ਲੱਗੇ, ਫਲੱਡ ਗੇਟ ਤੇ ਟੁੱਟ ਗਏ। It means ਕਿ ਉਹਨਾਂ ਦੀ ਕਦੇ ਪ੍ਰੈਕਟਿਸ ਹੀ ਨਹੀਂ ਹੋਈ ਉਹਨਾਂ ਨੂੰ ਖੋਲ੍ਹਣ ਦੀ, ਹੈ ਨਾ।
ਹੂੰ ਸਾਡੇ ਕੋਲ ਡਾਟਾ ਆ ਕਿ ਪਿੰਡਾਂ 'ਚ ਜ਼ਰੂਰ ਹੜ੍ਹ ਆਏ ਨੇ, ਸ਼ਹਿਰਾਂ ਦੇ ਵਿੱਚ ਹੜ੍ਹ ਨਹੀਂ ਹੈਗੇ, ਪਰ ਸ਼ਹਿਰਾਂ ਦੇ ਵਿੱਚ ਬਰਸਾਤੀ ਪਾਣੀ ਨੇ ਕਹਿਰ ਮਚਾਇਆ ਪਿਆ।
ਬਰਸਾਤੀ ਪਾਣੀ, ਬਿਲਕੁਲ ਸ਼ੀਤਲ, ਬਿਲਕੁਲ
ਅੱਛਾ, ਹੜ੍ਹਾਂ ਦੀ ਜੇਕਰ ਗੱਲ ਕਰੀਏ ਨਾ, ਹਰ ਚੀਜ਼ 'ਚ ਹੀ ਹੜ੍ਹ ਨੇ, ਸਿਰਫ ਮਨ ਦੇ ਵਿਚਾਰਾਂ 'ਚ ਹੀ ਹੜ੍ਹ ਨਹੀਂ ਹੈਗੇ।
ਜੀ।
ਬਾਜ਼ਾਰ 'ਚ ਅਸੀਂ ਕੋਈ ਚੀਜ਼ ਲੈਣ ਜਾਂਦੇ ਹਾਂ ਨਾ, ਉਹ ਚੀਜ਼ ਦੇ ਵੀ ਹੜ੍ਹ ਨੇ, ਸਾਨੂੰ ਇਹ ਨਹੀਂ ਪਤਾ ਲੱਗਦਾ ਕਿਹੜੀ ਲਈਏ।
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel Udeek 24 ਤੇ ਕਲਿੱਕ ਕਰੋ ਬੈਲ ਆਈਕਨ ਤੇ।
Udeek 24 ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ੀਤਲ ਠਾਕੁਰ, ਪ੍ਰੋਗਰਾਮ aabaithsunagall ਦੇ ਵਿੱਚ ਸਾਰਿਆਂ ਦਾ ਸਵਾਗਤ ਕਰਦੀ ਹਾਂ। ਜ਼ਿੰਦਗੀ ਨੂੰ ਜੀਣ ਦੇ ਲਈ ਕੁਝ ਰੁੱਖ ਢੰਗ ਬਣਾਉਣੇ ਪੈਂਦੇ ਨੇ। ਗੁਰਬਾਣੀ ਦੇ ਵਿੱਚ ਵੀ ਦੱਸਿਆ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਜ਼ਿੰਦਗੀ ਨੂੰ ਜੇਕਰ ਤੁਸੀਂ ਜੀਣ ਦੀਆਂ ਆਦਤਾਂ ਪਾਉਂਗੇ ਤਾਂ ਤੁਹਾਡੀ ਜ਼ਿੰਦਗੀ ਸੌਖੀ ਰਹੂਗੀ। ਸਕੂਲਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਇਹੀ ਸਿਖਾਇਆ ਜਾਂਦਾ ਹੈ। ਜੇਕਰ ਪੁਰਾਣੇ ਵਿੱਦਿਆ ਦੇ ਪ੍ਰਕਿਰਿਆ ਨੂੰ ਯਾਦ ਕਰੀਏ ਤੇ ਉਹਦੇ ਵਿੱਚ ਵੀ ਪੜ੍ਹਾਈ ਲਿਖਾਈ ਤੋਂ ਪਹਿਲਾਂ ਤੁਹਾਡਾ ਰਹਿਣ ਸਹਿਣ, ਤੁਹਾਡਾ ਅਨੁਸ਼ਾਸਨ, ਤੁਹਾਡੀ ਜ਼ਿੰਦਗੀ ਨੂੰ ਜੀਣ ਦੇ ਢੰਗ ਤਰੀਕੇ, ਸਲੀਕੇ, ਇਹਦੇ ਉੱਤੇ ਹੀ ਜ਼ਿੰਦਗੀ ਨੂੰ ਜੀਣ ਦੇ ਤਰੀਕੇ ਸਿਖਾਏ ਜਾਂਦੇ ਸੀ। ਹੌਲੀ ਹੌਲੀ ਸਮਾਂ ਬਦਲਿਆ, ਸਾਡੇ ਬਹੁਤ ਸਾਰਾ ਲਾਈਫ ਸਟਾਈਲ ਜਿਹੜਾ ਜ਼ਿੰਦਗੀ ਦਾ ਬਦਲ ਗਿਆ, ਉਸ ਤੋਂ ਬਾਅਦ ਬਹੁਤ ਤਬਦੀਲੀਆਂ ਆਈਆਂ। ਪਰ ਜ਼ਿੰਦਗੀ ਨੂੰ ਮਜ਼ਬੂਤ ਤਰੀਕੇ ਨਾਲ ਜੀਣ ਲਈ ਜਾਂ ਦਿਮਾਗ ਨੂੰ ਮਜ਼ਬੂਤ ਕਰਨ ਦੇ ਲਈ ਕਿਹੜੀਆਂ ਕੁਝ ਆਦਤਾਂ ਨੇ ਜਿਹੜੀਆਂ ਅੱਜ ਵੀ ਸਾਨੂੰ ਅਪਣਾਉਣੀਆਂ ਚਾਹੀਦੀਆਂ ਨੇ, ਇਹਦੇ ਉੱਤੇ ਗੱਲਬਾਤ ਹੋਵੇਗੀ। ਹਰ ਵਾਰ ਦੀ ਤਰ੍ਹਾਂ ਤਜਿੰਦਰ ਜੀ ਮੇਰੇ ਨਾਲ ਨੇ, ਸਵਾਗਤ ਕਰਦੇ ਹਾਂ। ਜੀ ਆਇਆਂ ਨੂੰ।
ਬਹੁਤ ਬਹੁਤ ਸ਼ੁਕਰੀਆ ਸ਼ੀਤਲ, ਦਰਸ਼ਕਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ। ਹੋਰ ਕਿਸ ਬਹੁਤ ਵਧੀਆ, ਤੁਸੀਂ ਸੁਣਾਓ, ਹੜ੍ਹਾਂ ਤੋਂ ਬਚੇ ਹੋਏ ਹੋ?
ਕਿਵੇਂ, ਠੀਕ ਠਾਕ ਹੋ?
ਪਾਣੀ ਪੂਣੀ ਤੇ ਪੰਜਾਬ ਭਰ ਦੇ ਵਿੱਚ, ਸੱਚੀ ਗੱਲ ਹੈ, ਪੰਜਾਬ ਦੇ ਵਿੱਚ ਬਹੁਤ ਤਬਾਹੀ ਮਚਾਈ ਹੋਈ ਹੈ ਬਰਸਾਤਾਂ ਨੇ।
ਹੜ੍ਹਾਂ ਤੋਂ ਅਸੀਂ ਬਚੇ ਹੋਏ ਹਾਂ, ਪਰ ਪੰਜਾਬ ਨਹੀਂ ਫਿਲਹਾਲ ਬਚਿਆ ਹੋਇਆ। ਹੂੰ
ਤੇ ਮੈਨੂੰ ਇਹ ਲੱਗਦਾ ਕਿ ਇਹ ਵੀ ਜਿਹੜਾ ਤੁਸੀਂ ਹੁਣੇ ਗੱਲ ਕੀਤੀ ਹੈ ਇੱਕ ਆਦਤਾਂ ਦੀ, ਇਹਦੇ ਵਿੱਚ ਵੀ ਕਿਤੇ ਨਾ ਕਿਤੇ ਮਨੁੱਖ ਦੀ ਇੱਕ ਜਿਹੜੀ ਆਦਤ ਹੈ, ਸੈਲਫਿਸ਼ ਜਿਹੜਾ ਹੋ ਜਾਂਦਾ ਆਪਣੇ ਆਪ ਤੇ ਵੀ ਮੈਨੂੰ ਕੀ ਹੈ ਨਾ, ਇਹ ਉਹਦਾ ਵੀ ਕਿਤੇ ਨਾ ਕਿਤੇ ਸਿੱਟਾ ਹੈਗਾ।
ਹੂੰ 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 ਹੂੰ
ਚਲੋ ਕੁਦਰਤੀ ਕਰੋਪੀ ਹੋਣਾ ਇੱਕ ਵੱਖਰੀ ਚੀਜ਼ ਹੈ, ਕੁਦਰਤ ਨੂੰ ਤਾਂ ਕੋਈ ਹੱਥ ਨਹੀਂ ਪਾ ਸਕਿਆ ਹੈ ਨਾ, ਪਰ ਮੈਨੂੰ ਇਹ ਲੱਗਦਾ ਕਿ ਇਹਦੇ ਵਿੱਚ ਮਨੁੱਖ ਜੇ ਥੋੜ੍ਹਾ ਜਿਹਾ ਵੀ ਆਪਣਾ ਸਾਰਥਕ ਰੋਲ ਨਿਭਾਵੇ ਤੇ ਸ਼ਾਇਦ ਅਸੀਂ ਇਹਨਾਂ ਕੁਦਰਤੀ ਆਫਤਾਂ ਤੋਂ ਬਚ ਸਕੀਏ।
ਬਿਲਕੁਲ ਤਜਿੰਦਰ, ਗੱਲ ਪਤਾ ਕੀ ਹੁੰਦੀ ਆ, ਆਪਾਂ ਇਨਸਾਨ ਨੂੰ ਤਾਂ ਕਹਿੰਦੇ ਆ ਕਿ ਵੀ ਅਨੁਸ਼ਾਸਨ ਚ ਆ। ਜਦੋਂ ਇਨਸਾਨ ਅਨੁਸ਼ਾਸਨ 'ਚ ਰਹਿ ਕੇ ਜ਼ਿੰਦਗੀ ਨਹੀਂ ਜਿੰਦਾ, ਚੀਜ਼ਾਂ ਨੂੰ ਛੇੜਖਾਨੀ ਕਰਦਾ ਹੈ, ਤੇ ਕੁਦਰਤ ਵੀ ਫਿਰ ਅਨੁਸ਼ਾਸਨ ਤੋਂ ਬਾਹਰ ਹੋ ਕੇ ਦੱਸ ਦਿੰਦੀ ਹੈ ਕਿ ਮੈਂ ਕੀ ਚੀਜ਼ ਆ।
ਬਿਲਕੁਲ ਸ਼ੀਤਲ, ਕੁਦਰਤ ਵੀ ਉਹਦਾ ਹੀ ਨਤੀਜਾ ਦੇਖ ਰਹੇ ਹਾਂ।
ਉਹਦਾ ਹੀ ਨਤੀਜਾ ਅਸੀਂ ਦੇਖ ਰਹੇ ਹਾਂ।
ਸਾਡੇ ਬਹੁਤ ਮਤਲਬ ਭੈਣ ਭਰਾ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਅੱਜ ਦੀ ਜਿਹੜੀ ਸਥਿਤੀ ਹੈਗੀ ਹੈ ਪੰਜਾਬ ਦੀ, ਪੰਜਾਬ, ਹਿਮਾਚਲ, ਜੰਮੂ, ਸਾਰੇ ਪਾਸੇ ਇੰਨਾ ਕੁ ਬੁਰੀ ਤਰ੍ਹਾਂ ਮਤਲਬ ਪਾਣੀ ਆਇਆ ਹੋਇਆ ਤੇ ਜਿਨ੍ਹਾਂ ਦੇ ਕਈ ਇਹੋ ਜਿਹੇ ਘਰ ਨੇ ਜਿਹੜੇ ਘਰਾਂ ਦੇ ਘਰ ਤਬਾਹ ਹੋ ਗਏ ਨੇ।
ਹੂੰ
ਹਜੇ ਸਾਨੂੰ ਇਹ ਵੀ ਨਹੀਂ ਪਤਾ ਕਿ ਪੂਰੀ ਤਰੀਕੇ ਨਾਲ ਕਿੰਨੀ ਕੁ ਜਿਹੜੀਆਂ ਨੇ ਮੌਤਾਂ ਹੋ ਗਈਆਂ ਨੇ, ਹੈ ਨਾ, ਜਿਹੜੇ ਦੁਨੀਆ ਤੋਂ ਇਸ ਰੁੜ ਗਏ ਨੇ, ਚਲੇ ਗਏ ਨੇ।
ਹੂੰ ਹੂੰ ਦੇਖੋ, ਕੁਝ ਤਾਂ ਡਾਟਾ ਉਹ ਆ ਜਿਹੜਾ ਹਜੇ ਹੈਗਾ, ਜਦੋਂ ਪਾਣੀ ਥੱਲੇ ਲੱਥੂਗਾ ਉਦੋਂ ਪਤਾ ਲੱਗੂਗਾ ਕਿੰਨੀ ਹੋਰ ਤਬਾਹੀ ਹੋਈ।
ਹਾਂ, ਪਤਾ ਲੱਗਣਾ ਅਸਲੀ ਬਰਬਾਦੀ ਦਾ ਤਾਂ ਉਦੋਂ ਪਤਾ ਲੱਗਣਾ ਆ, ਉਦੋਂ ਪਤਾ ਲੱਗਣਾ ਕਿ ਜਿਹੜੀਆਂ ਜ਼ਮੀਨਾਂ ਨੇ ਉਹ ਪੈਦਾਵਾਰ ਦੇ ਕਾਬਲ ਰਹੀਆਂ ਨੇ ਜਾਂ ਨਹੀਂ ਰਹੀਆਂ, ਹੈ ਨਾ।
ਹਾਂ। ਹੂੰ ਬਿਲਕੁਲ।
ਇਹ ਮਤਲਬ ਪਸ਼ੂ ਵੀ ਨੇ ਜਿਹੜੇ ਬੇਜ਼ੁਬਾਨੇ ਜਾਨਵਰ ਨੇ, ਉਹ ਵੀ ਬਹੁਤ ਤਰਾਸਦੀ ਹੈ ਕਿ ਬਹੁਤ ਮਰ ਰਹੇ ਨੇ, ਹੈ ਨਾ।
ਹੂੰ ਹੂੰ ਹੂੰ
ਪਰ ਮੈਨੂੰ ਇਹ ਲੱਗਦਾ ਸ਼ੀਤਲ, ਜਿੱਥੇ ਕੁਦਰਤ ਇਹਦੇ ਲਈ ਚਲੋ ਆਪਾਂ ਜ਼ਿੰਮੇਵਾਰ ਕੁਦਰਤ ਦਾ ਤਾਂ ਕੁਝ ਕਹਿ ਹੀ ਨਹੀਂ ਸਕਦੇ, ਹੈ ਨਾ, ਕਿਸੇ ਕੋਲੇ ਕੁਦਰਤ ਨੂੰ ਅੱਜ ਤੱਕ ਕੋਈ ਪਾਰ ਨਹੀਂ ਪਾ ਸਕਿਆ।
ਹੂੰ ਬਿਲਕੁਲ।
ਪਰ ਮੈਨੂੰ ਇਹ ਲੱਗਦਾ ਕਿ ਜੇ ਥੋੜ੍ਹੀ ਜਿਹੀ ਇਮਾਨਦਾਰੀ ਨਾਲ ਦਿਲਾਂ ਵਿੱਚੋਂ ਬੇਈਮਾਨੀ ਕੱਢ ਕੇ ਜਿਹੜੇ ਇਸ ਵਿਭਾਗਾਂ ਦੇ ਮੁਲਾਜ਼ਮ ਨੇ, ਹੈ ਨਾ, ਉਹ ਆਪਣੀ ਜ਼ਿੰਮੇਵਾਰੀ ਸਮਝਣ, ਨਗਰ ਨਿਗਮ ਆਪਣੀ ਜ਼ਿੰਮੇਵਾਰੀ ਸਮਝੇ, ਜਿਹੜੇ ਆਪਣੇ ਕਹਿ ਲਓ ਆਹ ਨੇ ਨਹਿਰੀ ਵਿਭਾਗ ਦੇ ਲੋਕ ਨੇ, ਹੈ ਨਾ, ਜਾਂ ਡੈਮਾਂ ਦੇ ਉੱਤੇ EMPLOYEES ਤੈਨਾਤ ਨੇ।
ਹੂੰ ਹੂੰ ਬਿਲਕੁਲ। ਹੂੰ ਹੂੰ
ਦੇਖੋ ਸਰਕਾਰਾਂ ਜਿਹੜੀਆਂ ਨੇ ਉਹ ਇਹਨਾਂ ਲਈ ਬਹੁਤ ਫੰਡ ਦਿੰਦੀਆਂ ਨੇ।
ਹੂੰ
ਤੇ ਦੇਖੋ ਇੱਕ ਮੈਨੂੰ ਇਹ ਲੱਗਦਾ ਕਿ ਹੜ੍ਹ ਵਾਲੀ ਜਿਹੜੀ ਸਥਿਤੀ ਹੈ ਨਾ, ਉਹਦੇ ਉੱਤੇ ਉਹ ਇੱਕ ਇਹੋ ਜਿਹੀ ਜਗ੍ਹਾ ਆ ਜਿੱਥੇ ਤੁਸੀਂ ਕਹਿ ਤਾ ਜੀ ਅਸੀਂ ਹੜ੍ਹਾਂ ਦੀ ਸਫਾਈ ਉਹਦੇ ਡੈਮਾਂ ਦੇ ਉਹਦੇ ਲਈ ਜਾਂ ਨਹਿਰੀ ਸਫਾਈ ਦੇ ਲਈ ਜਾਂ ਅਸੀਂ ਉਹਦੇ ਲਈ ਅਸੀਂ ਇੰਨਾ ਪੈਸਾ ਖਰਚ ਕਰ ਦਿੱਤਾ, ਠੀਕ ਹੈ, ਉਸ ਤੋਂ ਬਾਅਦ ਹੜ੍ਹ ਆ ਗਿਆ, ਸਭ ਕੁਛ ਰੁੜ ਗਿਆ, ਕੋਈ ਰਿਕਾਰਡ ਕਾਇਮ ਨਹੀਂ ਆ, ਠੀਕ ਆ, ਕਿਤੇ ਵੀ ਨਹੀਂ ਉਹਦੀ ਇਨਵੈਸਟੀਗੇਸ਼ਨ ਹੋਣੀ ਕਿ ਕਿੰਨਾ ਲੱਗਾ ਸੀ ਤੇ ਕਿੰਨਾ ਨਹੀਂ ਲੱਗਾ।
ਹੂੰ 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 ਬਿਲਕੁਲ। ਹੂੰ ਹੂੰ
ਔਰ ਇਹ ਘਪਲੇਬਾਜ਼ੀ ਜਿਹੜੀ ਸਾਡੇ ਦੇਸ਼ ਦੇ ਵਿੱਚ ਹੈਗੀ ਹੈ, ਦੇਖੋ ਇਹ ਨਹੀਂ ਆਪਾਂ ਕਹਿ ਸਕਦੇ ਕਿ ਆਫਤ ਸਿਰਫ ਸਾਡੇ ਦੇਸ਼ ਵਿੱਚ ਹੀ ਆਉਂਦੀ ਹੈ, ਬਾਕੀ ਦੇਸ਼ਾਂ 'ਚ ਨਹੀਂ ਆਉਂਦੀ। ਪਰ ਫਿਰ ਵੀ ਕਿਤੇ ਨਾ ਕਿਤੇ ਜਦੋਂ ਸਾਨੂੰ ਪਤਾ ਵੀ ਅਸੀਂ ਹਰ ਸਾਲ ਇਸ ਵਿਪਤਾ ਦੇ ਵਿੱਚੋਂ ਨਿਕਲਣਾ, ਚਾਹੇ ਉਹ ਹਿਮਾਚਲ ਹੋਵੇ, ਚਾਹੇ ਉਹ ਜੰਮੂ ਕਸ਼ਮੀਰ ਹੋਵੇ, ਚਾਹੇ ਉੱਤਰਾਖੰਡ ਹੋਵੇ, ਚਾਹੇ ਪੰਜਾਬ ਹੈ, ਚਾਹੇ ਹਰਿਆਣਾ, ਚਾਹੇ ਐਮਪੀ, ਮਤਲਬ ਦੇਸ਼ ਦੇ ਵਿੱਚ ਕਿਤੇ ਵੀ ਜਦੋਂ ਸਾਨੂੰ ਪਤਾ ਹੈ ਕਿ ਅਸੀਂ ਹਰ ਸਾਲ ਹੀ ਇਹਨਾਂ ਆਫਤਾਂ ਦੇ ਨਾਲ ਜੂਝਣਾ, ਤੇ ਮੈਨੂੰ ਇਹ ਲੱਗਦਾ ਵੀ ਪਹਿਲਾਂ ਤੋਂ ਹੀ ਤਿਆਰੀ ਕਰ ਲੈਣੀ ਚਾਹੀਦੀ ਹੈ। ਜਿਸ ਤਰੀਕੇ ਨਾਲ ਕਿ ਸ਼ੀਤਲ, ਤੁਸੀਂ ਵੀ ਜਾਣਦੇ ਹੋ ਕਿ ਮੈਨੂੰ ਲੱਗਦਾ ਖਬਰਾਂ ਦੇ ਵਿੱਚ ਇਹ ਲਗਾਤਾਰ ਆ ਰਿਹਾ ਸੀ ਕਿ 4 ਮਹੀਨੇ ਪਹਿਲਾਂ ਮੌਸਮ ਵਿਭਾਗ ਨੇ ਅਲਰਟ ਦੇ ਦਿੱਤਾ ਸੀ ਕਿ ਇਸ ਵਾਰ ਬਰਸਾਤਾਂ ਜ਼ਿਆਦਾ ਪੈਣਗੀਆਂ। ਦੇਖੋ, ਤੁਸੀਂ ਵੀ ਉਹ ਸੁਣੀ ਹੋਣੀ ਆ ਕਿ ਉੱਥੇ ਡੈਮ ਤੇ ਜਦੋਂ ਗੇਟ ਫਲੱਡ ਖੋਲ੍ਹਣ ਲੱਗੇ, ਫਲੱਡ ਗੇਟ, ਤੇ ਉਹ ਟੁੱਟ ਗਏ। It means ਕਿ ਉਹਨਾਂ ਦੀ ਕਦੇ ਪ੍ਰੈਕਟਿਸ ਹੀ ਨਹੀਂ ਹੋਈ ਉਹਨਾਂ ਨੂੰ ਖੋਲ੍ਹਣ ਦੀ, ਹਨਾ। 57 ਦੇ ਵਿੱਚੋਂ ਸਿਰਫ 36 ਖੁੱਲ੍ਹ ਸਕੇ, ਬਾਕੀ ਖੁੱਲ੍ਹੇ ਹੀ ਨਹੀਂ, ਹਨਾ। ਤੇ ਇਹਦਾ ਮਤਲਬ ਇਹੀ ਹੈ ਵੀ ਉਹਨਾਂ ਨੂੰ ਕਦੇ ਖੋਲ੍ਹਿਆ ਹੀ ਨਹੀਂ ਗਿਆ, ਕਦੇ ਚੈੱਕ ਹੀ ਨਹੀਂ ਕੀਤਾ ਗਿਆ ਵੀ ਇਹ ਕੁੰਡੀਆਂ ਨੇ।
ਚੈੱਕ ਹੀ ਨਹੀਂ ਕੀਤੀਆਂ ਗਈਆਂ ਕੁੰਡੀਆਂ।
ਤੇ ਉਹ ਦੇਖੋ, ਇੱਕ ਮੁਲਾਜ਼ਮ ਵੀ ਉਹਦੇ ਵਿੱਚ ਮੰਨਿਆ ਜਾ ਰਿਹਾ ਸੀ ਕਿ ਉਹ ਮੁਲਾਜ਼ਮ ਡਿੱਗਿਆ ਤੇ ਰੁੜ ਗਿਆ, ਪਰ ਉਹ ਡਿੱਗਿਆ ਤੇ ਉੱਥੇ ਹੀ ਫਸ ਗਿਆ। ਜਦੋਂ ਪਾਣੀ ਥੱਲੇ ਆਇਆ ਤੇ ਉਹਦੀ ਉੱਥੋਂ ਡੈੱਡ ਬਾਡੀ ਕੱਢੀ ਗਈ, ਹਨਾ। ਮਤਲਬ ਇਹ ਬੜੀ ਵੱਡੀ ਤਰਾਸਦੀ ਹੈ ਤੇ ਮੈਨੂੰ ਲੱਗਦਾ ਕਿ ਸਾਡੇ ਬਹੁਤ ਸਾਰੇ ਭੈਣ ਭਰਾ ਨੇ ਜਿਹੜੇ ਇਹਦੇ ਵਿੱਚ ਮੁਸੀਬਤ ਨਾਲ ਜੂਝ ਰਹੇ ਨੇ ਤੇ ਬਹੁਤ ਇੱਦਾਂ ਦੇ ਵੀ ਨੇ ਜਿਹੜੇ ਇਹਦੇ ਵਿੱਚ ਮਦਦਗਾਰ ਸਾਬਤ ਹੋ ਰਹੇ ਨੇ, ਹਨਾ। ਸਭ ਨੂੰ ਮੈਨੂੰ ਲੱਗਦਾ ਕਿ ਮੇਰੀ ਸਾਰੇ ਦਰਸ਼ਕਾਂ ਅੱਗੇ ਅਪੀਲ ਹੈ, ਹੱਥ ਜੋੜ ਕੇ ਅਪੀਲ ਹੈ ਕਿ ਇਸ ਮੁਸੀਬਤ ਦੇ ਸਮੇਂ ਦੇ ਵਿੱਚ ਜਿੰਨਾ ਵੀ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ, ਜਿਸ ਵੀ ਤਰੀਕੇ ਨਾਲ, ਤਨ ਮਨ ਧਨ ਨਾਲ ਜਿੱਦਾਂ ਵੀ ਤੁਸੀਂ ਮਦਦ ਕਰ ਸਕਦੇ ਹੋ, ਤੁਹਾਨੂੰ ਇਹ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਆਪਣੇ ਨੇਕ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਚਾਹੀਦਾ। ਜ਼ਰੂਰੀ ਨਹੀਂ ਹੈ ਕਿ ਸਿਰਫ ਅਸੀਂ ਉਹਨਾਂ ਨੂੰ ਭੋਜਨ ਹੀ ਮੁਹੱਈਆ ਕਰਵਾਉਣਾ।
ਬਿਲਕੁਲ, ਜੋ ਜਿਹਦਾ ਜੋ ਬਣਦਾ ਆ।
ਦੇਖੋ, ਜਾਨਵਰਾਂ ਲਈ ਤੁਸੀਂ ਚਾਰਾ ਦਿੰਦੇ ਹੋ, ਬੇਜ਼ੁਬਾਨ ਲਈ, ਉਹ ਵੀ ਤੁਹਾਨੂੰ ਦੁਆ ਲੱਗਦੀ ਹੈ। ਇੱਕ ਮਤਲਬ ਸ਼ਾਇਦ ਤੁਸੀਂ ਵੀ ਇਹ ਨੋਟ ਕੀਤਾ ਹੋਣਾ ਆ, ਮੈਂ ਅਕਸਰ ਖਬਰਾਂ 'ਚ ਦੇਖਦੀ ਹਾਂ ਜਾਂ ਨੋਟ ਕਰਦੀ ਹਾਂ ਕਿ ਲੋਕ ਉਧਰ ਨੂੰ ਹੀ ਭੱਜੇ ਜਾਂਦੇ ਨੇ ਜਿੱਧਰ ਨੂੰ ਮੰਤਰੀ ਜਾਂ ਕਹਿ ਲਓ ਕਿ ਮੀਡੀਆ ਜਾਂਦਾ ਜਾਂ ਕਹਿ ਲਓ ਪ੍ਰਸ਼ਾਸਨ ਜਾਂਦਾ ਆ, ਉਧਰ ਨੂੰ ਹੀ ਸਾਰੇ ਦੇਈ ਜਾਂਦੇ। ਜੇ ਰੋਟੀ ਮਤਲਬ ਰਾਸ਼ਨ ਦੇਣ ਲੱਗਿਆ ਤਾਂ ਰਾਸ਼ਨ ਹੀ ਜਾਈ ਜਾਂਦਾ, ਉੱਥੇ ਵੇਸਟੇਜ ਆਫ ਰਾਸ਼ਨ ਹੋ ਰਹੀ ਹੈ। ਔਰ ਲੋਕ ਅਪੀਲ ਕਰ ਰਹੇ ਨੇ, ਜਿਹੜੇ ਹੜ੍ਹਾਂ ਦੇ ਮਾਰ ਹੇਠ ਆਏ ਹੋਏ ਨੇ, ਉਹ ਕਹਿ ਰਹੇ ਨੇ ਕਿ ਸਾਨੂੰ ਤੁਸੀਂ ਰਾਸ਼ਨ ਦੀ ਬਜਾਏ ਸਾਨੂੰ ਮੱਛਰਦਾਨੀਆਂ, ਸਾਨੂੰ ਟਾਰਚਾਂ, ਸਾਨੂੰ ਦਵਾਈਆਂ, ਸਪੈਸ਼ਲੀ ਇਹੋ ਜਿਹੀਆਂ ਚੀਜ਼ਾਂ ਦਿਓ ਜਿਹਦੇ ਨਾਲ ਕਿ ਸਾਡਾ ਗੁਜ਼ਾਰਾ ਹੋ ਸਕੇ।
ਹੋਰ ਬਹੁਤ ਸਾਰੀਆਂ ਚੀਜ਼ਾਂ।
ਵੈਸੇ ਤਾਂ ਕਈ ਸਾਡੇ ਅਦਾਕਾਰ ਵੀ, ਮੈਂ ਮਤਲਬ ਜਿਹੜੇ ਨੇ ਸਿੰਗਰ ਨੇ, ਬਹੁਤ ਅੱਗੇ ਆਏ ਨੇ, ਹਨਾ, ਤੇ ਹੋਰ ਵੀ ਸਿਆਸੀ ਲੋਕ ਵੀ ਕਰ ਰਹੇ ਨੇ, ਪਰ ਮੈਨੂੰ ਲੱਗਦਾ ਵੀ ਇਹਦੇ ਵਿੱਚ ਸਿਆਸਤ ਤੋਂ ਉੱਪਰ ਉੱਠ ਕੇ ਸਾਰਾ ਕੁਝ ਕਰਨਾ ਚਾਹੀਦਾ।
ਅੱਗੇ ਆਏ ਨੇ ਹੁਣ ਤੱਕ ਤਾਂ।
ਮਨੁੱਖ ਨੂੰ ਮਨੁੱਖ ਦੀ ਮਦਦ ਕਰਨੀ ਚਾਹੀਦੀ ਹੈ ਜਦੋਂ ਕੁਦਰਤ ਦੀ ਮਾਰ ਪਈ ਹੈ।
ਕਰਨੀ ਚਾਹੀਦੀ ਹੈ। ਬਿਲਕੁਲ, ਕੁਦਰਤ ਦੀ ਮਾਰ ਦੇ ਕਾਰਨ ਵੀ ਮਨੁੱਖ ਦੀਆਂ ਆਪਣੀਆਂ ਹੀ ਬੇਰੁਖੀਆਂ ਨੇ ਕਿ ਅਸੀਂ ਕੁਦਰਤ ਦੇ ਨਾਲ ਕਿੰਨੇ ਬੇਰੁਖੇ ਰਹੇ ਹਾਂ।
ਬਿਲਕੁਲ।
ਅਸੀਂ ਪੇੜਾਂ ਦੀ ਕਟਾਈ ਕਰਨ ਲੱਗਿਆ ਇੱਕ ਵਾਰ ਨਹੀਂ ਸੋਚਿਆ ਕਿ ਜਦੋਂ ਕਦੇ ਪਾਣੀ ਦਾ ਵਹਾਅ ਤੇਜ਼ ਆਊਗਾ ਤਾਂ ਇਹ ਪੇੜ ਹੀ ਉਸਨੂੰ ਰੋਕਣਗੇ। ਸੋ ਉਹ ਦਰਖਤ ਨਹੀਂ ਰਹੇ, ਉਹ ਟਾਹਣੀਆਂ ਨਹੀਂ ਰਹੀਆਂ। ਮੋਬਾਈਲ ਨੈਟਵਰਕਸ ਦੇ ਟਾਵਰ ਵਧਣ ਦੇ ਨਾਲ ਚਿੜੀਆਂ ਖਤਮ ਹੋ ਗਈਆਂ, ਪੰਛੀ ਮੁੱਕ ਗਏ, ਅਸੀਂ ਪੰਛੀਆਂ ਤੇ ਕਹਿਰ ਢਾਏ।
ਪੰਛੀ ਨਹੀਂ ਰਹੇ, ਬਿਲਕੁਲ ਸ਼ੀਤਲ।
ਸੋ ਮਨੁੱਖ ਨੇ ਜਿੱਥੇ ਜਿੱਥੇ ਗਲਤੀਆਂ ਕੀਤੀਆਂ ਜਾਂ ਅਨੁਸ਼ਾਸਨ ਨੂੰ ਭੰਗ ਕੀਤਾ, ਉੱਥੇ ਉੱਥੇ ਕੁਦਰਤ ਨੇ ਸਮੇਂ-ਸਮੇਂ ਤੇ ਇਹੋ ਜਿਹੀ ਮਾਰ ਮਾਰੀ ਹੈ ਜਿਹਦੇ ਤੇ ਉਹਨੇ ਸਾਨੂੰ ਚੇਤੇ ਕਰਾਇਆ ਆ ਕਿ ਤੁਹਾਡੀਆਂ ਕੀ ਗਲਤੀਆਂ ਨੇ। ਫਿਰ ਚਾਹੇ ਉਹ 2020 ਦੀ ਕਰੋਨਾ ਮਹਾਮਾਰੀ ਸੀ, ਜਾਂ ਫਿਰ 88 ਦੇ ਹੜ੍ਹ ਸੀ, ਜਾਂ ਫਿਰ ਉਹ 2023 ਦੇ ਹੜ੍ਹ ਸੀ, ਤੇ ਹੁਣ ਅਸੀਂ 2025 ਦੇ ਹੜ੍ਹਾਂ ਨੂੰ ਇਸ ਵੇਲੇ ਉਹਦੇ ਨਾਲ ਜੂਝ ਰਹੇ ਹਾਂ। ਠੀਕ ਹੈ ਕਿ ਜ਼ਿੰਦਗੀ ਦੁਬਾਰਾ ਉੱਠੇਗੀ ਜ਼ਰੂਰ, ਪਰ ਮੁੜ ਤੋਂ ਲੀਹ ਤੱਕ ਆਉਣ ਨੂੰ ਸਮਾਂ ਜ਼ਰੂਰ ਲੱਗ ਜਾਊਗਾ।
ਤੁਸੀਂ ਇਹ ਦੇਖੋ ਸ਼ੀਤਲ, ਬਿਲਕੁਲ
ਪਰ ਜੇਕਰ ਹਜੇ ਵੀ ਅਸੀਂ ਕੁਦਰਤ ਦੀਆਂ ਚੀਜ਼ਾਂ ਦੇ ਨਾਲ ਖਿਲਵਾੜ ਕਰਨ ਤੋਂ ਬਾਜ ਨਾ ਆਏ, ਤਾਂ ਪਤਾ ਨਹੀਂ ਕਿੰਨਾ ਧਰਤੀ ਦਾ ਸੰਤੁਲਨ ਜਿਹੜਾ ਅਸੀਂ ਹੋਰ ਵਿਗਾੜਾਂਗੇ।
ਵਿਗਾੜ ਦੇਵਾਂਗੇ। ਬਿਲਕੁਲ ਸ਼ੀਤਲ, ਦੇਖੋ ਆਪਾਂ ਅੱਗੇ ਦੇਖਦੇ ਸੀ ਛੋਟੇ ਹੁੰਦੇ, ਜੇ ਆਪਾਂ ਹੁਸ਼ਿਆਰਪੁਰ ਇਲਾਕੇ ਦੀ ਗੱਲ ਕਰੀਏ ਤਾਂ ਉੱਥੇ ਚੋਅ ਬਹੁਤ ਸੀਗੇ, ਹੈ ਨਾ।
ਹੂੰ
ਅਸੀਂ ਮਤਲਬ ਕਹਿ ਲਓ ਵੀ ਵਿਕਾਸ ਦੇ ਨਾਮ ਦੇ ਉੱਤੇ ਉਹ ਚੋਅ ਬੰਦ ਕਰ ਦਿੱਤੇ, ਨਹਿਰਾਂ ਬੰਦ ਕਰ ਦਿੱਤੀਆਂ।
ਹੂੰ ਹੂੰ
ਇਹ ਸਾਰਾ ਪਾਣੀ ਉੱਧਰ ਨੂੰ ਜਾਣਾ ਸੀ। ਜਿਹੜਾ ਵਿਕਾਸ ਤੁਹਾਡੀ ਬਰਬਾਦੀ ਦਾ ਕਾਰਨ ਬਣੇ, ਮੈਨੂੰ ਲੱਗਦਾ ਵੀ ਉਹ ਵਿਕਾਸ ਨਹੀਂ ਹੈਗਾ।
ਬਿਲਕੁਲ। ਹੂੰ
ਇਹਦੇ ਲਈ ਮਨੁੱਖ ਨੂੰ ਬਹੁਤ ਸੋਚਣਾ ਚਾਹੀਦਾ ਹੈ।
ਹੂੰ
ਹੁਣ ਵੱਡੇ ਵੱਡੇ ਪੁਲ ਬਣ ਰਹੇ ਨੇ, ਤੁਸੀਂ ਵੀ ਦੇਖ ਰਹੇ ਹੋ ਸਾਰੇ ਪਾਸੇ, ਕੋਈ ਭਾਰਤਮਾਲਾ ਪ੍ਰੋਜੈਕਟ ਹੇਠ ਆ ਰਿਹਾ, ਕੋਈ ਕਿਸ ਤਰ੍ਹਾਂ ਆ ਰਿਹਾ, ਕੋਈ ਕਿਸ ਤਰ੍ਹਾਂ ਆ ਰਿਹਾ, ਪਰ ਉਹਦੀ ਮੈਨੇਜਮੈਂਟ ਜਿਹੜੀ ਹੈ ਉਹਨੂੰ ਸਹੀ ਤਰੀਕੇ ਨਾਲ, ਉਹਦੇ 'ਚ ਕਿਤੇ ਵੀ ਡਰੇਨੇਜ ਸਿਸਟਮ ਨਹੀਂ ਹੈਗਾ।
ਹੂੰ
ਪੁਲਾਂ ਤੋਂ ਪਾਣੀ ਥੱਲੇ ਆ ਜਾਂਦਾ, ਥੱਲੇ ਬੁਰੇ ਹਾਲਤ ਹੋ ਜਾਂਦੇ ਆ। ਮਤਲਬ ਸ਼ਹਿਰ ਜਿਹੜੀ ਹੈ, ਸ਼ਹਿਰੀ ਜ਼ਿੰਦਗੀ ਜਿਹੜੀ ਹੈ, ਉਹ ਨਹਿਰੀ ਪਾਣੀ ਜਾਂ ਖੁਦ ਉਹਦੇ ਨਾਲ ਨਹੀਂ ਹੈਗੀ ਵੀ ਡੈਮ ਭਰ ਗਏ ਜੀ, ਉਧਰੋਂ ਹੜ੍ਹ ਆ ਗਏ ਜੀ, ਉਹ ਨਹੀਂ ਹੈਗਾ। ਉਹ ਬਰਸਾਤੀ ਪਾਣੀ ਨਾਲ ਹੀ ਬਲੌਕ ਹੋਈ ਪਈ ਹੈ।
ਬਿਲਕੁਲ ਬਿਲਕੁਲ। ਪਿੰਡਾਂ ਦੇ ਵਿੱਚ ਜਿੰਨੀ ਦੇਰ ਤੱਕ ਤਾਂ ਅਸੀਂ ਪ੍ਰੋਗਰਾਮ ਇੱਥੇ ਕਰਦੇ ਪਏ ਹਾਂ, ਹਨਾ, ਉਨੀ ਦੇਰ ਤੱਕ ਦੀ ਜੋ ਸਾਡੇ ਕੋਲ ਡਾਟਾ ਆ ਕਿ ਪਿੰਡਾਂ 'ਚ ਜ਼ਰੂਰ ਹੜ੍ਹ ਆਏ ਨੇ, ਸ਼ਹਿਰਾਂ ਦੇ ਵਿੱਚ ਹੜ੍ਹ ਨਹੀਂ ਹੈਗੇ, ਪਰ ਸ਼ਹਿਰਾਂ ਦੇ ਵਿੱਚ ਬਰਸਾਤੀ ਪਾਣੀ ਨੇ ਕਹਿਰ ਮਚਾਇਆ ਪਿਆ।
ਹਾਂ। ਬਰਸਾਤੀ ਪਾਣੀ, ਬਿਲਕੁਲ ਸ਼ੀਤਲ, ਬਿਲਕੁਲ।
ਸੜਕਾਂ ਜਿਹੜੀਆਂ ਨੇ ਭਰੀਆਂ ਪਈਆਂ ਨੇ, ਕਿਤੇ ਖੱਡ ਟੋਏ ਉਹ ਲੱਭਦੇ ਨਹੀਂ ਪਏ, ਤੇ ਪਾਣੀ ਜਿਹੜਾ ਇੰਨੀ ਦੇਰ ਤੋਂ ਖੜਾ ਉਹਨੇ ਸੜਕਾਂ ਨੂੰ ਹੀ ਖਾ ਲਿਆ ਆ।
ਖਾ ਖਾ ਲਿਆ, ਸੜਕਾਂ ਟੁੱਟ ਗਈਆਂ, ਪਤਾ ਹੀ ਨਹੀਂ ਲੱਗਦਾ ਟੋਇਆ ਆ।
ਬਿਲਕੁਲ।
ਕੱਲ੍ਹ ਸੜਕ ਠੀਕ ਸੀ, ਅੱਜ ਟੋਇਆ ਪਿਆ ਹੋਇਆ। ਔਰ ਬੜੇ ਬੜੇ ਬਰਬਾਦੀਆਂ ਹੋਈਆਂ।
ਨਾਲੇ ਪਹਿਲਾਂ ਹੀ ਸਾਡੇ ਮੁਲਕ ਦੀਆਂ ਜਿਹੜੀਆਂ ਸੜਕਾਂ ਨੇ ਉਹ ਪਹਿਲਾਂ ਹੀ ਬੜੀਆਂ ਡਰਾਉਣੀਆਂ ਤੇ ਭਿਅੰਕਰ ਨੇ, ਤੇ ਜਦੋਂ ਇਹੋ ਜਿਹੀ ਕੁਦਰਤੀ ਮਾਰ ਤੋਂ ਬਾਅਦ ਪਾਣੀ ਸੁੱਕੂਗਾ ਤੇ ਜਿਹੜੀਆਂ ਸੜਕਾਂ ਸਾਡੇ ਸਾਹਮਣੇ ਅਸਲ ਸ਼ਕਲ ਉਹਨਾਂ ਦੀ ਆਊਗੀ, ਕਿਵੇਂ ਅਸੀਂ ਉਹਨਾਂ ਸੜਕਾਂ ਚੋਂ ਲੰਘਾਂਗੇ?
ਬਿਲਕੁਲ ਸ਼ੀਤਲ, ਇਹਦੇ ਤੋਂ ਬਾਅਦ ਜਿਹੜਾ ਇਹ ਤਾਂ ਇੱਕ ਬਾਹਰੀ ਰੂਪ ਆ, ਜਿਹੜਾ ਇਸ ਤੋਂ ਬਾਅਦ ਇੱਕ ਮਾਨਸਿਕ ਸਥਿਤੀ ਬਣ ਜਾਂਦੀ ਹੈ ਜਿਸ ਬੰਦੇ ਨੇ ਉਹ ਹੜ੍ਹ ਦੇਖੇ ਨੇ, ਉਹ ਠੀਕ ਹੈ ਜੀਵਤ ਆ, ਜਿਨ੍ਹਾਂ ਨੇ ਆਪਣੇ ਘਰ ਰੁੜਦੇ ਦੇਖੇ ਨੇ, ਆਪਣਾ ਸਮਾਨ ਖਰਾਬ ਹੁੰਦਾ ਦੇਖਿਆ, ਆਪਣਾ ਬਿਲਕੁਲ, ਉਹ ਇਸ ਟਰੋਮਾ ਚੋਂ ਨਿਕਲਣ ਲਈ ਉਹਨਾਂ ਨੂੰ ਇਸ ਮਾਨਸਿਕ ਸਥਿਤੀ ਨੂੰ ਆਪਣੀ ਨੂੰ ਦੁਬਾਰਾ, ਭਾਵੇਂ ਕਿ ਪੰਜਾਬੀਆਂ ਦਾ ਇਹ ਸੁਭਾਅ ਰਿਹਾ ਕਿ ਉਹ ਹਰ ਆਫਤ ਨਾਲ ਜੂਝ ਕੇ ਸਦਾ ਚੜ੍ਹਦੀ ਕਲਾ 'ਚ ਰਹੇ ਨੇ, ਪਰ ਫਿਰ ਵੀ ਮੈਨੂੰ ਲੱਗਦਾ ਕਿ ਇਸ ਮਾਨਸਿਕ ਸਥਿਤੀ ਚੋਂ ਨਿਕਲਦਿਆਂ ਨਿਕਲਦਿਆਂ ਇੱਕ ਟਾਈਮ ਲੱਗ ਜਾਂਦਾ ਹੈ, ਹਨਾ।
ਜਿਨ੍ਹਾਂ ਨੇ ਆਪਣੇ ਘਰ ਰੁੜਦੇ ਦੇਖੇ ਨੇ, ਆਪਣੇ ਜਾਨਵਰ ਮਰਦੇ ਵੇਖੇ ਨੇ, ਬੜਾ ਕੁਛ ਝੱਲਿਆ ਉਹਨਾਂ ਨੇ। ਹੂੰ
ਇਸ ਲਈ ਜਿਵੇਂ ਤੁਸੀਂ ਗੱਲ ਕੀਤੀ ਕਿ ਅਨੁਸ਼ਾਸਨ ਦੇ ਵਿੱਚ ਰਹਿ ਕੇ ਜ਼ਿੰਦਗੀ ਕੱਟਣੀ ਬਹੁਤ ਜ਼ਰੂਰੀ ਹੈ।
ਹੂੰ
ਅਨੁਸ਼ਾਸਨ ਸਾਡੀ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਆ, ਜਿਹਦੇ ਵਿੱਚ ਸਾਨੂੰ ਸ਼ੁਰੂ ਤੋਂ ਹੀ ਆਪਣੇ ਬੱਚਿਆਂ ਨੂੰ, ਆਪਣੇ ਆਪ ਨੂੰ ਅਨੁਸ਼ਾਸਨ ਦੇ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ, ਜੋ ਕਿ ਸਫਲਤਾ ਵੱਲ ਨੂੰ ਪਹੁੰਚਾਉਂਦਾ ਵੀ ਹੈ।
ਹੂੰ ਹੂੰ
ਤੇ ਮੈਨੂੰ ਲੱਗਦਾ ਕਿ ਤੁਹਾਨੂੰ ਸਹੀ ਮਾਰਗ, ਸਹੀ ਦਿਸ਼ਾ ਵੀ ਦਿਖਾਉਂਦਾ, ਜਿਹਦੇ ਵਿੱਚੋਂ ਆ ਇੱਕ ਜਿਹੜਾ ਅੱਜ ਅਸੀਂ ਕੁਦਰਤੀ ਆਫਤ ਨਾਲ ਜੂਝ ਰਹੇ ਹਾਂ, ਉਹਦਾ ਵੀ ਇੱਕ ਪਾਰਟ ਬਣ ਸਕਦਾ।
ਹੂੰ ਨਾਲੇ ਭੈਣੇ, ਇਹ ਤਾਂ ਉਹ ਆਫਤ ਆ ਜਿਹੜੀ ਇਸ ਵੇਲੇ ਸਾਡੇ ਸਾਹਮਣੇ ਆ, ਜਿਹੜੀਆਂ ਤਸਵੀਰਾਂ, ਵੀਡੀਓਜ਼ ਅਸੀਂ ਜਾ ਜਾ ਕੇ ਵੀ ਮੌਕੇ ਤੇ ਵੇਖ ਰਹੇ ਹਾਂ ਕਿ ਕੀ ਹਾਲਾਤ ਨੇ, ਹੈਨਾ।
ਜੀ ਜੀ ਬਿਲਕੁਲ।
ਇਹ ਤਾਂ ਉਹ ਹੜ੍ਹ ਨੇ ਜਿਹੜੇ ਦਿਖ ਰਹੇ ਨੇ, ਜਿਨ੍ਹਾਂ ਨੇ ਹਾਹਾਕਾਰ ਮਚਾ ਰੱਖੀ ਹੈ। ਕੁਝ ਹੜ੍ਹ ਉਹ ਵੀ ਨੇ ਜਿਹੜੇ ਦਿਖਦੇ ਨਹੀਂ, ਸਿਰਫ ਅਸੀਂ ਮਹਿਸੂਸ ਕਰਦੇ ਹਾਂ।
ਬਿਲਕੁਲ ਸ਼ੀਤਲ।
ਉਹ ਨੇ ਸਾਡੇ ਮਨਾਂ ਦੇ ਹੜ੍ਹ, ਉਹ ਨੇ ਸਾਡੇ ਰਿਸ਼ਤਿਆਂ ਦੇ ਵਿੱਚ ਪਏ ਹੋਏ ਹੜ੍ਹ, ਉਹ ਨੇ ਸਾਡੇ ਹਰੇਕ ਦੋਸਤ ਦੇ ਲਈ ਸਾਡੇ ਪ੍ਰਤੀ ਮਨ ਦੇ ਵਿੱਚ ਆਈ ਬੇਈਮਾਨੀ, ਉਹਦਾ ਹੜ੍ਹ। ਇਹਨਾਂ ਹੜ੍ਹਾਂ ਦਾ ਕੀ ਕਰੀਏ?
ਸ਼ੀਤਲ, ਜਿਹੜੇ ਵਿਚਾਰਾਂ ਦੇ ਹੜ੍ਹ ਨੇ, ਜਿਹੜੇ ਤੁਹਾਨੂੰ ਉਹ ਉਸੇ ਨਾਲ ਹੀ ਜੁੜੇ ਨੇ। ਜਦੋਂ ਤੁਸੀਂ ਅਨੁਸ਼ਾਸਨ 'ਚ ਨਹੀਂ ਹੋ, ਤੁਸੀਂ ਕਿਸੇ ਦਾ ਬੁਰਾ ਸੋਚ ਰਹੇ ਹੋ, ਤੇ ਇਹ ਨਹੀਂ ਹੈ ਤੁਹਾਡੀ ਅੰਤਰਾਤਮਾ, ਜਿਹਨੂੰ ਅਸੀਂ ਆਪਣਾ ਮਨ ਕਹਿੰਦੇ ਹਾਂ, ਤੁਹਾਨੂੰ ਇੱਕ ਵਾਰ ਜ਼ਰੂਰ ਝੰਜੋੜਦਾ ਆ, ਜ਼ਰੂਰ ਤੁਹਾਨੂੰ ਕਹਿੰਦਾ ਆ ਵੀ ਇਹ ਤੇਰੇ ਲਈ ਸਹੀ ਨਹੀਂ ਆ, ਤੂੰ ਇਹਨੂੰ ਇਸ ਤਰੀਕੇ ਨਾਲ ਨਾ ਕਰ, ਤੂੰ ਆਪਣੇ ਦੋਸਤ ਨਾਲ ਬੇਈਮਾਨੀ ਨਾ ਕਰ, ਤੂੰ ਇਸ ਰਿਸ਼ਤੇ ਦੇ ਵਿੱਚ ਇੱਕ ਇਮਾਨਦਾਰੀ ਦਿਖਾ, ਹੈ ਨਾ।
ਹੂੰ ਹੂੰ ਹੂੰ
ਪਰ ਜਦੋਂ ਅਸੀਂ ਆਪਣੇ ਉਸ ਅਵਚੇਤਨ ਮਨ ਦੀ ਕਹਿ ਲਓ ਜਾਂ ਆਪਣੀ ਅੰਤਰ ਆਤਮਾ ਦੀ ਗੱਲ ਕਹਿ ਲਓ, ਜਦੋਂ ਅਸੀਂ ਉਹਦੀ ਆਵਾਜ਼ ਸੁਣ ਕੇ ਉਹਨੂੰ ਸਾਈਡ 'ਤੇ ਕਰ ਦਿੰਦੇ ਹਾਂ, ਅਣਸੁਣਾ ਕਰਦੇ ਹਾਂ ਵੀ ਨਹੀਂ, ਕੁਛ ਨਹੀਂ ਹੁੰਦਾ, ਤੇ ਉਹ ਫਿਰ ਜਦੋਂ ਸਾਡੇ ਮਨ ਦੇ ਵਿੱਚ ਸਾਨੂੰ ਤਕਲੀਫ ਦਿੰਦਾ, ਅਸੀਂ ਉਹ ਕਰ ਬੈਠਦੇ ਹਾਂ।
ਹੂੰ ਹੂੰ
ਪਰ ਇੱਕ ਕਿਸੇ ਕੋਈ ਨਾ ਕੋਈ ਸ਼ੀਤਲ ਉਸ ਟਾਈਮ ਸਮਾਂ ਜ਼ਰੂਰ ਆਉਂਦਾ ਜਦੋਂ ਸਾਨੂੰ ਉਹਨਾਂ ਗੱਲਾਂ ਨੂੰ ਦੁਬਾਰਾ ਤੋਂ ਸੋਚ ਕੇ, ਜਾਂ ਅਸੀਂ ਸਵੇਰ ਦਾ ਕੀਤਾ ਸ਼ਾਮ ਤੱਕ ਸੋਚਦੇ ਹਾਂ, ਹਫਤੇ ਦਾ ਕੀਤਾ ਸੋਚਦੇ ਹਾਂ ਵੀ ਅਸੀਂ ਪਿਛਲੇ ਕੁਛ ਦਿਨਾਂ 'ਚ ਕੀ ਕੀਤਾ, ਤਾਂ ਮਨਾਂ ਦੇ ਅੰਦਰ ਸਾਡੇ ਵਿਚਾਰਾਂ ਦਾ ਜਿਹੜਾ ਹੜ੍ਹ ਆਉਂਦਾ ਨਾ, ਉਹ ਸਾਨੂੰ ਕਦੇ-ਕਦੇ ਦੁਖਦਾਈ ਦਿੰਦਾ ਤੇ ਕਦੇ ਅਸੀਂ ਉਹ ਸੁਖਮਈ ਪਲ ਵੀ।
ਹੂੰ ਹੂੰ ਹੂੰ
ਇਹ ਨਹੀਂ ਆ ਕਿ ਜਿਹੜੇ ਮਨ ਦੇ ਵਿਚਾਰ ਨੇ ਜਾਂ ਹੜ੍ਹ ਨੇ ਉਹ ਸਿਰਫ ਦੁੱਖ ਹੀ ਦਿੰਦੇ ਨੇ। ਹਾਂ, ਤੁਹਾਨੂੰ ਸੁਖਮਈ ਪਲ ਵੀ ਬਹੁਤ ਵਧੀਆ ਮਹਿਸੂਸ ਹੁੰਦੇ ਨੇ, ਤੁਸੀਂ ਆਪਣੇ ਦੋਸਤਾਂ ਦੇ ਨਾਲ ਬਹੁਤ ਚੰਗਾ ਸਮਾਂ ਬਤੀਤ ਕਰਦੇ ਹੋ, ਆਪਣੇ ਪਰਿਵਾਰ ਨਾਲ ਕਰਦੇ ਹੋ।
ਹੂੰ
ਜਦੋਂ ਤੁਸੀਂ ਉਹਦਾ ਐਨਾਲਿਸਿਸ ਕਰਦੇ ਹੋ, ਤੁਹਾਡੇ ਅੰਦਰ ਜਿਹੜੇ ਉਹ ਵਿਚਾਰਾਂ ਦੇ ਹੜ੍ਹ ਆਉਂਦੇ ਨੇ, ਉਹ ਕਿਸੇ ਕਿਸੇ ਵੇਲੇ ਤੁਹਾਨੂੰ ਬਹੁਤ ਸੁਖਮਈ ਸਮਾਂ ਵੀ ਬਤੀਤ ਹੁੰਦਾ ਹੈਗਾ।
ਹੂੰ। <laughs> ਗੱਲ ਤਾਂ ਤੁਹਾਡੀ ਬਿਲਕੁਲ ਸਹੀ ਹੈ।
ਤੇ
ਅੱਛਾ, ਹੜ੍ਹਾਂ ਦੀ ਜੇਕਰ ਗੱਲ ਕਰੀਏ ਨਾ, ਹਰ ਚੀਜ਼ 'ਚ ਹੀ ਹੜ੍ਹ ਨੇ, ਸਿਰਫ ਮਨ ਦੇ ਵਿਚਾਰਾਂ 'ਚ ਹੀ ਹੜ੍ਹ ਨਹੀਂ ਹੈਗੇ।
ਜੀ
ਬਾਜ਼ਾਰ 'ਚ ਅਸੀਂ ਕੋਈ ਚੀਜ਼ ਲੈਣ ਜਾਣੀ ਹੈ ਨਾ, ਉਹ ਚੀਜ਼ ਦੇ ਵੀ ਹੜ੍ਹ ਨੇ, ਸਾਨੂੰ ਇਹ ਨਹੀਂ ਪਤਾ ਲੱਗਦਾ ਕਿਹੜੀ ਲਈਏ, ਕਿਹੜੀ ਛੱਡੀਏ।
<laughs> ਸ਼ੀਤਲ, ਹੜ੍ਹ ਕੀ ਨੇ? ਤੇਜ਼ ਵਹਾਅ, ਠੀਕ ਹੈ ਨਾ, ਉਹ ਚਾਹੇ ਪਾਣੀ ਦਾ ਹੋਵੇ।
<laughs> ਅੱਛਾ, ਮੋਬਾਈਲ ਦੀ ਗੱਲ ਕਰਦੇ ਹਾਂ ਨਾ, ਪਿਛਲੇ ਮਹੀਨੇ ਅਸੀਂ ਮੋਬਾਈਲ ਲੈਣਾ ਸੀਗਾ ਤੇ ਮਤਲਬ ਮੈਨੂੰ ਲੱਗਦਾ ਕਿ ਪਤਾ ਨਹੀਂ 15 ਦਿਨ ਤਾਂ ਇਹੀ ਡਿਸਾਈਡ ਕਰਨ ਨੂੰ ਲੱਗ ਗਿਆ ਕਿ ਕਿਹੜੀ ਕੰਪਨੀ ਦਾ ਮੋਬਾਈਲ ਲਈਏ, ਕਿਹੜਾ ਜ਼ਿਆਦਾ ਚੰਗਾ।
ਹਾਂ, ਓਕੇ। ਹੂੰ
ਅੱਛਾ, ਹੁਣ ਅੱਜ ਕੱਲ੍ਹ ਉਹ ਫੀਚਰ ਵੀ ਇੰਨੇ ਕੁ ਗਿਣਾ ਦਿੰਦੇ ਨੇ ਕਿ ਉਹ ਆਮ ਭਾਸ਼ਾ 'ਚ ਸਮਝ ਵੀ ਨਹੀਂ ਆਉਂਦੇ ਕਿ ਜੀ ਸਾਡੇ ਕੰਮ ਦਾ ਕਿਹੜਾ ਹੈ।
ਜੋ ਸ਼ੀਤਲ ਨਾ ਜੀ ਨਾ ਨਾ, ਇਹ ਮਤਲਬ ਕਹਿਣ ਚ ਆ ਜਾਂਦੀ ਹੈ ਗੱਲ ਕਿ ਹੁਣ ਮੋਬਾਈਲ ਨਾਲ ਟੈਲੀ ਕਰ ਸਕਦੇ ਹਾਂ ਆਪਾਂ ਕਿ ਮੋਬਾਈਲ ਜਿਹੜਾ ਨਾ ਉਹ ਰੋਜ਼ ਨਵਾਂ ਆਉਂਦਾ ਤੇ ਹਮੇਸ਼ਾ ਪਛਤਾਵਾ ਰਹਿੰਦਾ ਯਾਰ 2 ਦਿਨ ਰੁੱਕ ਕੇ ਲੈ ਲੈਂਦੇ ਤਾਂ ਮੋਬਾਈਲ ਵਧੀਆ ਸੀ।
ਹਾਂ। ਹੂੰ। ਹਾਂ। ਆ ਜ਼ਿਆਦਾ ਵਧੀਆ ਸੀਗਾ। ਹਾਂ।
ਜਿਵੇਂ ਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਬੰਦੇ ਸੋਚਦੇ ਨੇ ਕਿ ਜੇ 2 ਸਾਲ ਹੋਰ ਰੁੱਕ ਕੇ ਵਿਆਹ ਕਰਾ ਲੈਂਦਾ ਤਾਂ ਸ਼ਾਇਦ ਮੈਨੂੰ ਹੋਰ ਸੋਹਣੀ ਜਨਾਨੀ ਮਿਲ ਜਾਂਦੀ।
ਅੱਛਾ, ਇਹ ਵਹਿਮ ਹੀ ਹੁੰਦੇ ਨੇ।
ਇਹ ਹੁੰਦਾ ਵਹਿਮ ਹੀ ਆ, ਜਿਹਦੇ ਹਿੱਸੇ ਦੀ ਗੋਲੀ ਆ ਉਹਦੇ ਵੱਜਣੀ ਆ ਤੇ ਜਿਹਦੇ ਹਿੱਸੇ ਦਾ ਮੋਬਾਈਲ ਆ ਉਹਨੂੰ ਮਿਲਣਾ ਹੀ ਮਿਲਣਾ ਆ।
ਹਾਂ। ਸੋ ਕਹਿਣ ਦਾ ਭਾਵ ਕਿ ਕੰਪਨੀਆਂ ਨੇ ਵੀ ਆਪਣੀ ਚੀਜ਼ਾਂ ਨੂੰ ਵੇਚਣ ਲਈ ਇੰਨਾ ਸਮਾਨ ਦਾ, ਪ੍ਰੋਡਕਟਸ ਦਾ ਹੜ੍ਹ ਲਗਾਇਆ ਹੋਇਆ ਬਾਜ਼ਾਰ ਦੇ ਵਿੱਚ ਕਿ ਖਰੀਦਣ ਵਾਲੇ ਨੂੰ, ਗਾਹਕ ਨੂੰ ਨਹੀਂ ਪਤਾ ਲੱਗਦਾ ਮੈਂ ਕੀ ਲੈ ਲਿਆ।
ਵੇਚਣ ਬਿਲਕੁਲ ਸ਼ੀਤਲ, ਬਹੁਤ। ਤੁਸੀਂ ਸ਼ੀਤਲ, ਤੁਸੀਂ ਇਕੱਲੇ ਮੋਬਾਈਲ ਦੀ ਕੀ ਗੱਲ ਕਰਦੇ ਹੋ, ਅੱਜ ਤੁਸੀਂ ਕੱਪੜਾ ਲੈਣ ਚਲੇ ਜਾਓ, ਅੱਗੇ 2-4 ਚੀਜ਼ਾਂ ਹੁੰਦੀਆਂ ਸੀ, ਤੁਸੀਂ ਸੂਟ ਖਰੀਦ ਲਿਆ, ਤੁਸੀਂ ਆਹ ਖਰੀਦ ਲਿਆ, ਬਸ ਠੀਕ ਆ, ਹੈ ਨਾ।
ਹੂੰ।
ਹੁਣ ਤੁਹਾਨੂੰ ਵੈਰਾਈਟੀ ਆਫ ਕੱਪੜਿਆਂ ਦੀ, ਮਤਲਬ ਤੁਸੀਂ ਉੱਥੇ ਨਾਮ ਗਿਣਾਉਣ ਲੱਗਦੇ ਨੇ, ਮੈਨੂੰ ਲੱਗਦਾ ਤੁਹਾਨੂੰ ਨਾਮ ਹੀ ਨਹੀਂ ਪਤਾ ਲੱਗਦੇ ਵੀ ਕਿਹੜਾ ਰਹਿ ਗਿਆ ਤੇ ਕਿਹੜਾ।
ਬਹੁਤ ਜ਼ਿਆਦਾ। ਹੂੰ। ਅੱਗੇ ਅੱਗੇ ਹੁੰਦਾ ਸੀ ਗਰਮੀਆਂ 'ਚ ਸਿਰਫ ਸੂਤੀ ਕੱਪੜਾ ਪਾਉਣਾ ਤੇ ਸਰਦੀਆਂ ਨੂੰ ਵੈਲਵਟ ਜਾਂ ਫਿਰ ਸ਼ਨੀਲ, ਹਨਾ, ਸ਼ਨੀਲ ਹੀ ਕਹਿੰਦੇ ਸੀ ਆਪਾਂ ਉਹਨੂੰ, ਉੱਨੀ ਪਾ ਲੈਣੇ, ਹਨਾ।
ਸ਼ਨੀਲ ਪਾ ਲਿਆ, ਨਹੀਂ ਉੱਨੀ ਕੱਪੜੇ, ਉੱਨੀ ਸੂਟ ਪਾ ਲੈਣੇ, ਹਨਾ, ਬਸ ਵੂਲਨ ਸੂਟ ਜਿਨ੍ਹਾਂ ਨੂੰ ਕਹਿ ਦਿੰਦੇ ਸੀਗੇ, ਪਸ਼ਮੀਨਾ, ਪਸ਼ਮੀਨਾ ਹੀ ਸਭ ਨੂੰ ਪਤਾ ਹੁੰਦਾ ਸੀ ਵੀ ਬਸ।
ਹਾਂ, ਤੇ ਇਹ ਦੋ ਕਿਸਮਾਂ ਹੁੰਦੀਆਂ ਸੀਗੀਆਂ, ਪਸ਼ਮੀਨਾ ਸਭ ਤੋਂ ਬੈਸਟ ਜਿਹਨੂੰ ਆਪਾਂ ਮੰਨ ਲੈਂਦੇ ਸੀਗੇ।
ਹੁਣ ਤਾਂ ਮੈਂ ਕਹਿੰਦੀ ਵੈਰਾਈਟੀ ਕੋਈ ਨਹੀਂ ਹੈਗੀ।
ਅੱਛਾ, ਕਾਟਨ ਦੇ ਵਿੱਚ ਹੀ ਬਹੁਤ ਜ਼ਿਆਦਾ ਵੈਰਾਈਟੀ ਨੇ, ਸੂਤੀ ਕੱਪੜਿਆਂ ਦੇ ਵਿੱਚ ਉਹ ਇੰਨੀਆਂ ਕੁ ਅੱਗਿਓਂ ਉਹਦੀਆਂ ਕੰਪਨੀਆਂ ਗਿਣਾ ਦੇਣਗੇ ਵੀ ਇਹ ਗਲੇਜ਼ ਕਾਟਨ ਆ, ਹਨਾ, ਇਹ ਜਾਰਜਟ ਦੇ ਵਿੱਚ ਹੈਗੀ ਆ, ਸਿਲਕ ਕਾਟਨ ਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਉਹੀ ਗੱਲ, ਮਤਲਬ ਕੱਪੜਾ ਹੋ ਗਿਆ, ਫਿਰ ਤੁਸੀਂ ਚੱਲ ਜਾਓ ਜੁੱਤੀਆਂ ਲੈਣ, ਮਤਲਬ ਕੋਈ ਵੀ ਮਾਰਕੀਟ ਦੇ ਵਿੱਚ ਤੁਸੀਂ ਪ੍ਰੋਡਕਟ ਲੈਣ ਚਲੇ ਜਾਓ, ਹਰ ਪਾਸੇ ਹੜ੍ਹ ਹੀ ਹੜ੍ਹ ਆਇਆ ਹੋਇਆ, ਇਕੱਲੇ ਮੋਬਾਈਲ ਵਾਲੇ ਪਾਸੇ ਨਹੀਂ ਆ।
ਹਾਂ।
ਔਰ ਤੁਸੀਂ ਸੋਚ ਕੇ ਤੁਸੀਂ ਬਿਲਕੁਲ ਮੇਕਅਪ ਵਾਲਾ ਸਮਾਨ ਦੇਖ ਲਓ, ਬੱਚਿਆਂ ਦੇ ਤੁਸੀਂ ਹੋਰ ਛੱਡੋ, ਬੱਚਿਆਂ ਦੇ ਰੰਗ ਲੈਣ ਚਲੇ ਜਾਓ, ਕਾਪੀਆਂ ਲੈਣ ਚਲੇ ਜਾਓ, ਉਹਦੇ 'ਚ ਹੀ ਵੈਰਾਈਟੀ ਇੰਨੀ ਆ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਤੁਸੀਂ ਕਿਸ ਤਰੀਕੇ ਦੇ ਗਲਿਟਰਸ ਨੇ ਜੀ, ਇਹ ਨੇ ਜੀ।
ਹੂੰ। ਉਹੀ ਨਹੀਂ ਖਤਮ ਪਤਾ ਲੱਗਦੇ।
ਅੱਗੇ ਹੁੰਦੇ ਸੀ ਇੱਕ ਸਕੈਚ ਪੈਨ ਲੈਣੇ ਨੇ ਜੀ, ਗੱਲ ਖਤਮ।
ਸਭ ਤੋਂ ਬੈਸਟ ਹੁੰਦੇ ਸੀ ਕਿ ਵੀ ਸਕੈਚ ਮਿਲੇ ਨੇ, ਹਨਾ।
ਹਾਂ, ਸਕੈਚ ਮਿਲੇ, ਹੁਣ ਪਤਾ ਹੀ ਨਹੀਂ ਉਹ ਗਲਿਟਰ ਹੈ ਤੇ ਕੀ ਤੇ ਕਿਤੇ।
ਹੁਣ ਤੇ ਸਕੈਚ ਸਭ ਤੋਂ ਥੱਲੇ ਨੇ ਤੇ ਉਹਦੇ ਤੇ ਉੱਤੇ ਬਹੁਤ ਤਰ੍ਹਾਂ ਤਰ੍ਹਾਂ ਦੇ Pastel colour, crayons colour, glitters, ਰੰਗਾਂ ਵਾਲੇ ਪੈਨ।
ਬਹੁਤ ਕੁਛ ਹੈ। yes, ਉੱਥੇ ਜਦੋਂ ਜਾ ਕੇ ਪੁੱਛੋ ਨਾ ਵੀ ਆਹ ਨੇ ਜੀ, ਆਹ ਨੇ ਜੀ, ਹਨਾ, ਉਹ ਸਮਝ ਨਹੀਂ ਆਉਂਦੀ ਵੀ ਕੀ ਆ।
ਅੱਛਾ, ਮੈਨੂੰ ਨਾ ਅੱਜ ਵੀ ਭੈਣੇ ਇੱਕ ਗੱਲ ਯਾਦ ਆਉਂਦੀ ਹੈ ਕਿ ਜਦੋਂ ਮੈਂ ਸ਼ਾਇਦ ਚੌਥੀ ਪੰਜਵੀਂ ਚ ਸੀ ਨਾ, ਸਾਡੇ ਵੇਲੇ ਇੱਕ ਸਿੱਕੇ ਵਾਲੀ ਪੈਨਸਲ ਹੁੰਦੀ ਸੀਗੀ। ਉਹ ਸਿੱਕਾ ਕੱਢ ਕੇ ਪਿੱਛੇ ਪਾ ਦੇਣਾ ਤੇ ਅੱਗੇ ਇੱਕ ਹੋਰ ਸਿੱਕਾ।
ਪੈਨ, ਪੈਨਸਿਲ ਪੈਨ ਦਾ ਕੰਮ ਕਰਦੀ ਸੀ,
ਔਰ ਮੈਨੂੰ ਇਹ ਵੀ ਯਾਦ ਹੈ ਕਿ ਉਹ ਉਸ ਟਾਈਮ 8 ਰੁਪਏ ਦੀ ਸੀ, ਜੋ ਕਿ ਬਹੁਤ ਮਹਿੰਗੀ ਪੈਨਸਲ ਮੰਨੀ ਜਾਂਦੀ ਸੀ, 8 ਰੁਪਏ ਦੀ ਪੈਨਸਲ।
ਮੰਨੀ ਜਾਂਦੀ ਸੀ, ਬਿਲਕੁਲ, ਹਾਂ
ਤੇ ਮੈਨੂੰ ਇਹ ਵੀ ਪਤਾ ਹੈ ਕਿ ਮੈਂ ਉਹ ਪੈਨਸਲ ਲੈਣ ਲਈ ਬਹੁਤ ਰੋਈ ਸੀ ਤੇ ਮੈਨੂੰ ਘਰੋਂ ਕੁੱਟ ਵੀ ਪਈ ਸੀਗੀ, ਹਨਾ, ਕਿ ਵੀ ਤੂੰ ਪੇਪਰਾਂ 'ਚੋਂ ਇੰਨੇ ਨੰਬਰ ਲੈ ਲਾ ਤਾਂ ਤਾਂ ਜਾ ਕੇ ਮਿਲੂਗੀ, ਐਵੇਂ ਨਹੀਂ ਮਿਲੂਗੀ। ਪਰ ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਨੂੰ ਇਸ ਹੜ੍ਹ ਦੇ ਵਿੱਚ ਕੀ ਚੰਗਾ ਹੈ, ਕੀ ਮਾੜਾ ਹੈ, ਉਹ ਦੱਸਣ ਦੀ ਸਾਡੇ ਵਿੱਚ ਸਮਰੱਥਾ ਨਹੀਂ ਹੈਗੀ।
ਬਿਲਕੁਲ। ਸ਼ੀਤਲ, ਤੁਸੀਂ ਪੈਨਸਲ ਦੀ ਗੱਲ ਕੀਤੀ, ਤੁਸੀਂ ਕਦੇ <laughs>
ਅਸੀਂ ਉਹ ਹਰ ਇੱਕ ਚੀਜ਼ ਲੈ ਕੇ ਦਿੰਦੇ ਹਾਂ ਆਪਣੇ ਬੱਚਿਆਂ ਨੂੰ ਜੋ ਮੈਨੂੰ ਲੱਗਦਾ ਹੈ ਕਿ ਉਹਦੇ ਲਈ ਹਜੇ ਜ਼ਰੂਰੀ ਨਹੀਂ ਹੈਗਾ।
ਸ਼ੀਤਲ, ਜ਼ਰੂਰੀ ਨਹੀਂ ਆ, ਮਤਲਬ ਜ਼ਰੂਰਤ ਵੀ ਨਹੀਂ ਆ, ਤੂੰ ਜ਼ਰੂਰੀ ਦੀ ਗੱਲ ਕਰਦੀ, ਜ਼ਰੂਰਤ ਵੀ ਨਹੀਂ ਆ ਉਸ ਚੀਜ਼ ਦੀ, ਪਰ ਫਿਰ ਵੀ ਦੇਖਾ ਦੇਖੀ ਬੱਚੇ ਲੈਂਦੇ ਨੇ।
ਹੂੰ।
ਇੱਕ ਦਿਨ ਦੇਖਦੇ ਨੇ, ਉਹਨਾਂ ਨੂੰ ਜਿੱਦਣ ਨਵੀਂ ਚੀਜ਼ ਆਈ, ਕਰੇਜ਼ ਹੋਇਆ, ਦੇਖਿਆ,
ਇਸੇ ਲਈ ਬੱਚਿਆਂ ਦੇ ਜਨਮ ਦਿਨ ਤੇ ਜੇਕਰ ਅੱਜ ਦੇ ਸਮੇਂ 'ਚ ਕੋਈ ਤੋਹਫਾ ਦਓ ਤੇ ਉਹਨਾਂ ਨੂੰ ਬਹੁਤ ਖੁਸ਼ੀ ਨਹੀਂ ਹੁੰਦੀ।
ਟੋਇਜ਼।
ਇੱਥੋਂ ਤੱਕ ਕਿ ਬੱਚਿਆਂ ਨੂੰ ਜੇਕਰ ਅਸੀਂ ਇਹ ਵੀ ਕਹਿ ਦਈਏ ਨਾ ਕਿ ਵੀ ਤੂੰ ਇੰਨੇ ਨੰਬਰ ਲੈ ਲੂੰਗਾ ਜਾਂ ਲੈ ਲੂੰਗੀ ਤਾਂ ਫੇਰ ਅਸੀਂ ਤੈਨੂੰ ਆਹ ਲੈ ਕੇ ਦਾਂਗੇ, ਉਹਨੂੰ ਨਹੀਂ, ਕਿਉਂਕਿ ਉਹ ਪਹਿਲਾਂ ਹੀ ਅਸੀਂ ਚੀਜ਼ਾਂ ਇੰਨੀਆਂ ਕੁ ਦੇ ਚੁੱਕੇ ਹਾਂ ਕਿ ਉਹਨਾਂ ਨੂੰ ਉਹ ਖੁਸ਼ੀ ਦਾ ਜਿਹੜਾ ਅਹਿਸਾਸ ਨਹੀਂ ਹੈ।
ਬਿਲਕੁਲ, ਟੋਇਜ਼ ਦਾ ਬੜਾ ਹੜ੍ਹ ਹੈ। ਬਿਲਕੁਲ, ਖਿਡੌਣੇ ਦੇਖ ਲੈ ਕਿੰਨੇ ਕਿੰਨੇ ਹੁੰਦੇ ਨੇ। ਅੱਗੇ ਆਪਾਂ ਕੀ ਛੋਟੇ ਛੋਟੇ ਖਿਡੌਣਿਆਂ ਨਾਲ ਖੇਡਣਾ ਤੇ ਜੇ ਕਿਸੇ ਨੇ ਡੋਲ ਦੇਣੀ ਕਿੰਨਾ ਮਜ਼ਾ ਆਉਂਦਾ ਹੁੰਦਾ ਸੀ, ਹਨਾ?
ਹਾਂ,
ਕੋਈ ਏਦਾਂ ਟੋਏ ਇੱਕ ਵਧੀਆ ਚੀਜ਼ ਮੰਨੀ ਬਣਦੀ ਸੀ।
ਫਿਰ ਉਹ ਇੱਕ ਮੈਮਰੀ ਬਣਦੀ ਸੀ ਕਿ ਫਲਾਣੇ ਮੇਰੀ ਉਮਰ ਦੇ ਵਿੱਚ ਮੈਨੂੰ ਇਦਾਂ ਦੀ ਇੱਕ ਗੁੱਡੀ ਮਿਲੀ ਸੀ। ਜਿਵੇਂ ਮੈਨੂੰ ਅੱਜ ਵੀ ਯਾਦ ਹੈ, ਮੇਰੇ ਦਾਦਾ ਜੀ 90 ਦੇ ਦੌਰਾਨ ਰਸ਼ੀਆ ਗਏ ਸੀ ਤੇ ਉੱਥੋਂ ਇੱਕ ਵਾਰੀ ਉਹ ਮੇਰੇ ਲਈ ਰਸ਼ੀਆ ਤੋਂ ਡੋਲ ਲੈ ਕੇ ਆਏ ਸੀ।
ਬਿਲਕੁਲ।
ਉਹ ਅੱਜ ਵੀ 2025 ਚ ਆ ਮੈਂ, ਤੇ ਕਦੋਂ ਦੀ 90 ਦੀ ਗੱਲ ਹੈ, ਮੈਨੂੰ ਯਾਦ ਹੈ ਕਿ ਮੇਰੇ ਕੋਲ ਇੱਕ ਰਸ਼ੀਆ ਦੀ ਡੋਲ ਸੀ ਔਰ ਮੈਂ ਬਹੁਤ ਸਾਲ ਉਹ ਡੋਲ ਆਪਣੇ ਕੋਲ ਰੱਖੀ ਹੈ।
90 ਦੀ ਗੱਲ।
ਅੱਜ ਦੇ ਸਮੇਂ ਦੇ ਵਿੱਚ ਤੁਸੀਂ ਬੱਚੇ ਨੂੰ ਕਿਤੇ ਵੀ ਕਿਸੇ ਵੀ ਮੁਲਕ ਚੋਂ ਕੋਈ ਗਿਫਟ ਲੈ ਕੇ ਆਉਂਗੇ, ਉਹਦੇ ਲਈ ਉਹ ਇੱਕ ਜਾਂ ਦੋ ਦਿਨ ਤੋਂ ਵੱਧ ਤੀਜੇ ਦਿਨ ਤੱਕ ਖੇਡ ਨਹੀਂ ਰਹੀ।
ਵੱਡੀ, ਹਾਂ, ਬਿਲਕੁਲ ਨਹੀਂ ਰਹੀ।
ਇਹਦੇ ਜ਼ਿੰਮੇਵਾਰ ਵੀ ਤਾਂ ਆਪਾਂ ਹੀ ਆ।
ਬਿਲਕੁਲ, ਇਹ ਹੜ੍ਹ ਹੀ ਨੇ <laughs> ਜਿਹੜੇ ਹੜ੍ਹ ਹੀ ਜ਼ਿੰਮੇਵਾਰ ਨੇ। ਇਹ ਉਹੀ ਨਾ, ਇਹ ਮਨੁੱਖ ਦੀ ਇਜਾਦ ਹੈ।
ਹਾਂ।
ਮਤਲਬ ਉਹ ਵੀ ਦੇਖੋ ਨਾ ਕਿ ਜੇ ਅਸੀਂ ਇਹ ਚੀਜ਼ਾਂ ਜਿਹੜੀਆਂ ਨੇ, ਠੀਕ ਹੈ, ਇਜਾਦ ਹੋਈਆਂ, ਬਣੀਆਂ, ਸਾਡੀ ਸੁੱਖ ਸਹੂਲਤ ਨੂੰ ਬਣੀਆਂ, ਮਨੁੱਖ ਨੇ ਬਣਾਈਆਂ, ਤੇ ਉਹ ਗਾਰਬੇਜ ਵੀ ਤਾਂ ਹੋ ਰਹੀਆਂ ਨੇ ਨਾ, ਉਹ ਕੂੜਾ ਵੀ ਬਣ ਰਹੀਆਂ ਨੇ।
ਹੂੰ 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 ਹੂੰ
ਹੁਣ ਜਿਹੜਾ ਈ ਵੇਸਟ ਆ ਰਹੀ ਹੈ ਅੱਜ ਕੱਲ੍ਹ, ਜਿਵੇਂ ਆਪਾਂ ਦੇਖ ਰਹੇ ਹਾਂ ਲੈਪਟਾਪ, ਇਹ ਉਹ ਸਾਰਾ ਈ ਵੇਸਟ ਹੈ, ਉਹ ਕਿੰਨੀ ਹਾਰਮਫੁਲ ਆ।
ਹੂੰ
ਜਿਹੜੀਆਂ ਚੀਜ਼ਾਂ ਇੱਕ ਅੱਜ ਅਸੀਂ ਮੰਨ ਲਓ ਆਪਾਂ ਸਕੈਚਾਂ ਦੀ ਗੱਲ ਕੀਤੀ ਆ ਬੱਚਿਆਂ ਦੇ, ਇੱਕ ਸਕੈਚ ਹੁੰਦਾ ਸੀ, ਵਰਤਦੇ ਸੀ ਬੱਚੇ, ਡਿਸਟਰੋਏ ਕਰ ਦਿੰਦੇ ਸੀ, ਠੀਕ ਆ, ਖਤਮ ਹੋ ਗਈ ਕਹਾਣੀ, ਹੈ ਨਾ?
ਹੂੰ
ਹੁਣ ਅੱਜ ਕਈ ਤਰ੍ਹਾਂ ਦੀਆਂ ਚੀਜ਼ਾਂ ਨੇ, ਬੱਚਿਆਂ ਕੋਲੇ ਕੁਆਂਟਿਟੀ ਵੀ ਜ਼ਿਆਦਾ ਆ, ਨੈਚੁਰਲੀ ਉਹਨੇ ਵੇਸਟ ਵੀ ਜ਼ਿਆਦਾ ਜਾਣਾ, ਤਾਂ ਉਹ ਵੇਸਟ ਵੀ ਤਾਂ ਕਿਤੇ ਉਹ ਡੰਪ ਹੋਣਾ ਨਾ।
ਹੂੰ ਬਿਲਕੁਲ।
ਮਤਲਬ ਉਹੀ ਚੀਜ਼ਾਂ ਜਿਹੜੀਆਂ ਨੇ, ਇਹਦੇ ਨਾਲੋਂ ਬੈਟਰ ਆ ਕਿ ਚੰਗਾ ਹੋਵੇ, ਥੋੜ੍ਹਾ ਹੋਵੇ ਤੇ ਵਧੀਆ ਹੋਵੇ, ਇੱਕ ਸਟੈਂਡਰਡ ਹੋਵੇ, ਬੱਚਿਆਂ ਨੂੰ ਇੱਕ ਚੀਜ਼ ਵਰਤਣ ਦਾ ਚੱਜ ਸਿਖਾਇਆ ਜਾਵੇ ਕਿ ਬੱਚਿਓ ਜਿਹੜੀ ਚੀਜ਼ ਆ ਇਹ ਮਹਿੰਗੀ ਸਸਤੀ ਕੋਈ ਮਸਲਾ ਨਹੀਂ ਰੱਖਦੀ ਮੇਰੇ ਖਿਆਲ ਦੇ ਵਿੱਚ।
ਹੂੰ ਹੂੰ ਹੂੰ
ਔਰ ਬੱਚਿਆਂ ਦੇ ਦਿਮਾਗ ਜ਼ਿਹਨ ਦੇ ਵਿੱਚ ਸ਼ੁਰੂ ਤੋਂ ਇਹ ਚੀਜ਼ ਪਾਉਣੀ ਚਾਹੀਦੀ ਹੈ ਕਿ ਜ਼ਰੂਰੀ ਨਹੀਂ ਹੈ ਕਿ ਬ੍ਰੈਂਡ ਵੱਡੇ ਮਹਿੰਗੇ ਪ੍ਰੋਡਕਟ ਨੇ ਜਿਹੜੇ, ਉਹ ਖਰੀਦ ਕੇ ਹੀ ਬਹੁਤ ਤੁਸੀਂ ਮਤਲਬ ਆਪਣੇ ਆਪ ਨੂੰ, ਚੀਜ਼ ਵਰਤੋਂ ਵਾਲੀ ਹੋਵੇ, ਚੰਗੀ ਹੋਵੇ, ਮੈਨੂੰ ਲੱਗਦਾ ਕਿ ਉਹ ਜ਼ਿਆਦਾ ਬੱਚੇ ਦੇ ਦਿਮਾਗ ਦੇ ਉੱਤੇ ਅਸਰ ਛੱਡੂਗੀ ਬਜਾਏ ਕਿ ਬ੍ਰੈਂਡ।
ਬਿਲਕੁਲ ਬਿਲਕੁਲ। ਉਹੀ ਖਰੀਦਣੇ ਆ। ਹੂੰ ਹੂੰ ਹੂੰ
ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਪੇਰੈਂਟਸ ਮਾਲ ਦੇ ਵਿੱਚ ਲੈ ਕੇ ਜਾਂਦੇ ਨੇ ਬੱਚਿਆਂ ਨੂੰ, ਬ੍ਰਾਂਡਸ ਬ੍ਰਾਂਡਸ ਬ੍ਰਾਂਡ ਬ੍ਰਾਂਡ।
ਹੂੰ
ਬੱਚੇ ਨੂੰ ਇਹ ਵੀ ਨਹੀਂ ਪਤਾ ਕਿ ਬ੍ਰਾਂਡ ਹੁੰਦਾ ਕੀ ਆ, ਹੈ ਨਾ?
ਹੂੰ
ਬਟ ਉਹਨੂੰ ਪਤਾ ਵੀ ਮੈਂ ਜੀ ਫਲਾਣੇ ਬ੍ਰਾਂਡ ਲੈਣਾ, ਬ੍ਰਾਂਡ ਦੀ ਚੀਜ਼ ਪਾਉਣੀ ਆ।
ਹੂੰ
ਮੈਨੂੰ ਉਹਦੇ ਨਾਲੋਂ ਇਹ ਲੱਗਦਾ ਵੀ ਬੱਚਿਆਂ ਲਈ ਵਰਾਇਟੀ ਦਿਓ, ਉਹਨੂੰ ਚੰਗਾ ਚੀਜ਼ ਦਿਓ, ਚੰਗੀ ਪਹਿਨਣ, ਚੰਗਾ ਵਰਤਣ, ਔਰ ਫਿਰ ਉਸ ਚੀਜ਼ ਨੂੰ ਕਿਸ ਤਰੀਕੇ ਨਾਲ ਅੱਗੇ ਦੇਣਾ ਆ, ਉਹਦੀ ਵੀ ਆਦਤ ਪਾਉਣੀ ਚਾਹੀਦੀ ਹੈ।
ਹੂੰ ਹੂੰ
ਕਈ ਪੇਰੈਂਟਸ ਮੈਂ ਦੇਖਦੀ ਹਾਂ ਸ਼ੀਤਲ, ਬੱਚਿਆਂ ਨੂੰ ਮਤਲਬ ਉੱਦਾਂ ਦੀ ਹੈਬਿਟ ਨਹੀਂ ਪਾਉਂਦੇ ਕਿ ਤੁਸੀਂ ਕਿਸੇ ਗਰੀਬ ਨੂੰ ਮਦਦ ਕਰੋ।
ਹੂੰ
ਉਹ ਬੱਚਾ ਆਪਣੀ ਚੀਜ਼ ਦੇ ਨਾਲ ਉਹ ਹੈ, ਉਹਨਾਂ ਕਹਿੰਦਾ ਮੈਂ ਸੁੱਟਣੀ ਨਹੀਂ ਹੈ ਜਾਂ ਮੈਂ ਕਿਸੇ ਨੂੰ ਦੇਣੀ ਨਹੀਂ ਆ, ਇਹ ਮੇਰੇ ਕੋਲ ਰਹਿਣੀ ਆ। ਠੀਕ ਹੈ, ਇੱਕ ਚੰਗੀ ਆਦਤ ਹੈ ਕਿ ਆਪਣੀ ਚੀਜ਼ ਨਾਲ ਪਿਆਰ ਕਰਨਾ, ਪਰ ਜੇ ਉਹ ਚੀਜ਼ ਤੁਹਾਡੇ ਵਰਤੋਂ 'ਚ ਨਹੀਂ ਹੈਗੀ, ਉਹਨੂੰ ਕਿਸੇ ਗਰੀਬ ਨੂੰ ਅੱਗੇ ਦੇ ਦਿੰਦੇ ਹੋ, ਤੇ ਮੈਨੂੰ ਲੱਗਦਾ ਉਹ ਜ਼ਿਆਦਾ ਵਧੀਆ ਆ। ਵੀ ਕਿਸੇ ਦੇ ਵਰਤੋਂ 'ਚ ਆਈ ਚੀਜ਼ ਜ਼ਿਆਦਾ ਚੰਗੀ ਹੈ, ਬਜਾਏ ਕਿ ਉਹ ਤੁਹਾਡੇ ਘਰ ਦੇ ਵਿੱਚ ਇੱਕ ਕੋਨੇ ਦੇ ਵਿੱਚ ਕੂੜਾ ਕਰਕਟ ਬਣ ਜਾਵੇ ਜਾਂ ਉਹ ਫਿਰ ਤੁਸੀਂ ਕਿਤੇ ਉਹਨੂੰ ਸੁੱਟ ਦਿਓ।
ਬਿਲਕੁਲ, ਜੇ ਅਸੀਂ ਬੱਚੇ ਨੂੰ ਆਪ ਕੋਈ ਚੀਜ਼ ਲੈ ਕੇ ਦੇ ਰਹੇ ਹਾਂ ਤਾਂ ਉਹਦੇ ਵਿੱਚ ਇੰਨਾ ਕੁ ਜ਼ਿੰਦਗੀ ਦੀ ਇੱਕ ਸਬਕ ਸਾਨੂੰ ਦੇਣਾ ਚਾਹੀਦਾ, ਲੈਸਨ, ਪਾਠ ਪੜ੍ਹਾਉਣਾ ਚਾਹੀਦਾ ਕਿ ਇਹ ਚੀਜ਼ ਤੇਰੀ ਵਰਤੋਂ 'ਚ ਹੁਣ ਨਹੀਂ ਰਹੀ ਤੇ ਜੇ ਇਹ ਠੀਕ ਠਾਕ ਹੈ ਤੇ ਤੂੰ ਕਿਸੇ ਨੂੰ ਦੇ ਵੀ ਸਕਦਾ। ਲੈਣ ਦੇ ਨਾਲ ਨਾਲ ਦੇਣਾ ਵੀ ਸਿਖਾਉਣਾ ਪਏਗਾ।
ਬਿਲਕੁਲ ਸ਼ੀਤਲ, ਉਹਦੇ ਨਾਲ ਬੱਚਿਆਂ ਦੇ ਅੰਦਰ ਨਾ ਇੱਕ ਨਰਮਾਈ ਆਉਂਦੀ ਹੈ। ਮੈਨੂੰ ਇਹ ਲੱਗਦਾ ਜਦੋਂ ਤੁਸੀਂ ਕਿਸੇ ਨੂੰ, ਬੱਚੇ ਨੂੰ ਦੱਸਦੇ ਹੋ ਨਾ ਕਿ ਇਹ ਸਿਖਾਉਣਾ, ਇਹ ਦੇਣਾ, ਦੇਣ ਦੀ ਬਿਰਤੀ ਉਹਨੂੰ ਹੁੰਦੀ ਹੈ, ਤਾਂ ਉਹਦੇ ਅੰਦਰ ਨਰਮਾਈ ਆਉਂਦੀ ਹੈ। ਜਦੋਂ ਸਿਰਫ ਲੈਣ ਦੀ ਬਿਰਤੀ ਆਉਂਦੀ ਹੈ ਨਾ, ਉਹ ਈਗੋਇਸਟਿਕ ਹੁੰਦਾ ਬੱਚਾ, ਉਹਦੇ ਅੰਦਰ ਸਿਰਫ ਇੱਕ ਮੈਂ ਵਾਲੀ ਚੀਜ਼ ਆ ਜਾਂਦੀ ਹੈ। ਦੇਣ, ਮੈਨੂੰ ਲੱਗਦਾ ਕਿ ਬੱਚਿਆਂ ਦੇ ਜਨਮ ਦਿਨ ਦੇ ਉੱਤੇ ਜਿਹੜਾ ਹੋਟਲਾਂ ਦੇ ਵਿੱਚ ਅਸੀਂ ਇੰਨਾ ਇੰਨਾ ਖਰਚਾ ਕਰ ਦਿੰਦੇ ਹਾਂ ਅੱਜ ਕੱਲ੍ਹ ਕਿ ਜੀ ਬੱਚਿਆਂ ਨੂੰ ਪਾਰਟੀ ਕਰਨੀ ਹੈ, ਇਹ ਕਰਨਾ, ਮੈਨੂੰ ਲੱਗਦਾ ਉਹਦੇ ਨਾਲੋਂ ਬੱਚਿਆਂ ਨੂੰ ਉਹਨਾਂ ਬੱਚਿਆਂ ਦੇ ਨਾਲ ਜਿਹੜੇ ਕਿ ਕਿਸੇ ਵੀ ਕਾਰਨ, ਕਿਉਂਕਿ ਬੱਚੇ ਦਾ ਕੋਈ ਕਸੂਰ ਨਹੀਂ ਹੁੰਦਾ, ਕਿਸੇ ਵੀ ਕਾਰਨ ਉਹ ਦੁਨੀਆ 'ਚ ਆਏ ਪਰ ਉਹ ਮਾਂ-ਬਾਪ ਦਾ ਪਿਆਰ ਨਹੀਂ ਹਾਸਲ ਕਰ ਸਕੇ, ਅਨਾਥ ਆਸ਼ਰਮਾਂ 'ਚ ਰਹਿ ਰਹੇ ਨੇ ਜਾਂ ਕਿਸੇ ਵੀ ਕਾਰਨ ਉਹ ਆਪਣੇ ਭੈਣ ਭਰਾਵਾਂ ਦੇ ਨਾਲ ਨਹੀਂ ਹੈਗੇ, ਮੈਨੂੰ ਲੱਗਦਾ ਵੀ ਜੇ ਅਸੀਂ ਜਾਂ ਸਰੀਰਕ, ਕਈ ਆਪਾਂ ਦੇਖਦੇ ਹਾਂ ਕਿ ਥੋੜ੍ਹਾ ਸਰੀਰਕ ਤੌਰ 'ਤੇ ਅਪਾਹਜ ਹੁੰਦੇ ਨੇ ਤੇ ਉਹਨਾਂ ਨੂੰ ਅਪਾਹਜ ਆਸ਼ਰਮ ਦੇ ਵਿੱਚ ਛੱਡ ਦਿੱਤਾ ਜਾਂਦਾ। ਮੈਨੂੰ ਲੱਗਦਾ ਕਿ ਜੇ ਅਸੀਂ ਬੱਚਿਆਂ ਨੂੰ ਉੱਥੇ ਲਿਜਾ ਕੇ ਉਹਨਾਂ ਦਾ ਜਨਮ ਦਿਨ ਮਨਾਇਆ ਜਾਵੇ ਜਾਂ ਉਹਨਾਂ ਨੂੰ ਉਹ ਦੇਣ ਦੀ ਬਿਰਤੀ ਕਿ ਇਹਨਾਂ ਨਾਲ ਆਪਾਂ ਸੈਲੀਬ੍ਰੇਟ ਕਰਨਾ, ਮੈਨੂੰ ਲੱਗਦਾ ਉਹਨਾਂ ਨੂੰ ਦੇਖ ਕੇ ਉਹਨਾਂ 'ਚ ਨਰਮਾਈ ਵੀ ਆਊਗੀ, ਉਹ ਇੱਕ ਚੰਗੇ ਇਨਸਾਨ ਬਣਨ ਦੀ ਵੱਲ ਵਧਣਗੇ।
ਬਿਲਕੁਲ, ਤੇ ਇਹੀ ਕੁਝ ਚੀਜ਼ਾਂ ਨੇ, ਜੇਕਰ ਮਨੁੱਖ ਆਪਣੇ ਬੱਚਿਆਂ ਨੂੰ, ਆਪਣੀ ਅਗਲੀ ਪੀੜ੍ਹੀ ਨੂੰ ਅਨੁਸ਼ਾਸਨ 'ਚ ਰਹਿਣਾ ਸਿਖਾਵੇ ਤੇ ਆਪ ਵੀ ਅਨੁਸ਼ਾਸਨ 'ਚ ਰਹਿ ਕੇ ਕੁਦਰਤੀ ਚੀਜ਼ਾਂ ਦੇ ਨਾਲ ਛੇੜਖਾਨੀ ਨਾ ਕਰੇ।
ਸ਼ੀਤਲ, ਅੱਜ ਕੱਲ੍ਹ ਦੀ ਮੈਨੂੰ ਲੱਗਦਾ ਕਿ ਅਨੁਸ਼ਾਸਨ 'ਚ ਰਹਿਣ ਲਈ ਸਭ ਤੋਂ ਪਹਿਲਾਂ ਜ਼ਿਆਦਾ ਜ਼ਰੂਰੀ ਹੈ ਕਿ ਫੋਨ ਕਿੰਨੇ ਟਾਈਮ ਲਈ ਘਰ ਦੇ ਵਿੱਚ ਇਸਤੇਮਾਲ ਕਰਨਾ ਸਾਰਿਆਂ ਨੇ, ਇਹ ਬਹੁਤ ਜ਼ਰੂਰੀ ਹੈ। ਮੋਬਾਈਲ ਫੋਨ ਹਰ ਬੰਦਾ, ਚਾਰ ਘਰ ਦੇ ਜੀਅ ਨੇ ਤੇ ਚਾਰਾਂ ਕੋਲੇ ਆਪਣਾ ਆਪਣਾ ਫੋਨ ਆ ਤੇ ਲਾਗੇ ਬੈਠੇ ਨੇ ਤੇ ਚਾਰੇ ਹੀ ਉਹਦੇ ਤੇ ਬਿਜ਼ੀ ਨੇ ਦੂਜਿਆਂ ਨਾਲ ਗੱਲ ਕਰਨ ਦੇ ਮਸਲੇ 'ਚ।
ਤੇ ਅਸੀਂ ਚਾਰੇ ਹੀ ਬਿਜ਼ੀ ਆ।
ਮੈਨੂੰ ਲੱਗਦਾ ਕਿ ਬੱਚਿਆਂ ਲਈ ਪਹਿਲਾਂ ਤੋਂ ਪਹਿਲਾਂ ਆਪਣੇ ਆਪ ਤੇ ਇਹ ਚੀਜ਼ ਸਟ੍ਰਿਕਟ ਕਰਨੀ ਜ਼ਿਆਦਾ ਜ਼ਰੂਰੀ ਹੈ ਕਿ ਮੈਂ ਆਫਿਸ ਟਾਈਮ ਤੋਂ ਬਾਅਦ ਜਾਂ ਆਪਣੇ ਜੌਬ ਤੋਂ ਬਾਅਦ ਜਾਂ ਘਰ ਦੇ ਵਿੱਚ ਇੰਨੇ ਸਮੇਂ ਤੋਂ ਬਾਅਦ, ਸਿਰਫ ਇੰਨੇ ਸਮੇਂ ਲਈ ਜਦੋਂ ਅਸੀਂ ਸਾਰੇ ਘਰ ਦੇ ਮੈਂਬਰ ਇਕੱਠੇ ਹਾਂ, ਤਾਂ ਮੋਬਾਈਲ ਦੀ ਵਰਤੋਂ ਮੈਨੂੰ ਤਾਂ ਇਹ ਲੱਗਦਾ ਕਿ ਨਹੀਂ ਕਰਨੀ ਚਾਹੀਦੀ। ਹਾਂ, ਬਹੁਤ ਅਰਜੈਂਟ ਹੈ ਤਾਂ ਤੁਸੀਂ ਥੋੜ੍ਹੀ ਦੇਰ ਲਈ ਉਹਨੂੰ ਆਪਣਾ ਇੱਕ ਸਮਾਂ ਫਿਕਸ ਕਰੋ। ਬਾਹਰ ਵੀ ਆਪਣੇ ਦੋਸਤਾਂ ਮਿੱਤਰਾਂ ਨੂੰ ਜਾਂ ਕਹਿ ਲਓ ਤੁਸੀਂ ਆਪਣੇ ਆਫਿਸ ਦੇ ਵਿੱਚ ਇਹ ਗੱਲ ਮੈਸੇਜ ਕਨਵੇ ਕਰ ਦਿਓ ਕਿ ਜੀ ਮੈਂ 5 ਵਜੇ ਤੋਂ ਬਾਅਦ ਅਵੇਲੇਬਲ ਨਹੀਂ ਹਾਂ ਜਾਂ ਮੈਂ 6 ਵਜੇ ਤੋਂ ਬਾਅਦ ਤੁਹਾਡੇ ਲਈ ਅਵੇਲੇਬਲ ਨਹੀਂ ਹਾਂ।
ਕੁਛ ਤਾਂ ਆਪਣੇ ਲਾਈਫ ਟਾਈਮ ਟੇਬਲ ਬਣਾਉਣੇ ਪੈਣਗੇ।
ਆਪਣੇ ਆਪ ਤੇ, ਹਾਂ ਬਿਲਕੁਲ।
ਬਿਲਕੁਲ, ਤੇ ਉਸੇ ਟਾਈਮ ਟੇਬਲ 'ਚ ਰਹਿ ਕੇ ਜੇਕਰ ਅਸੀਂ ਆਪਣੇ ਦਿਨਚਰਿਆ ਨੂੰ ਵੰਡਾਂਗੇ ਤਾਂ ਮੈਨੂੰ ਲੱਗਦਾ ਅਸੀਂ ਸ਼ਾਂਤ ਵੀ ਰਵਾਂਗੇ ਮਾਨਸਿਕ ਤੌਰ ਤੇ, ਕਿਉਂਕਿ ਸਾਡੇ ਸਾਰੇ ਕੰਮ ਸਮੇਂ ਅਨੁਸਾਰ ਹੋ ਜਾਣਗੇ।
ਬਿਲਕੁਲ ਸ਼ੀਤਲ।
ਤੇ ਸਮੇਂ ਅਨੁਸਾਰ ਹੀ ਮੀਂਹ ਪਵੇ, ਸਮੇਂ ਅਨੁਸਾਰ ਗਰਮੀ ਆਪਣਾ ਕਹਿਰ ਵਰਸਾਏ, ਸਰਦੀ ਆਪਣੀ ਠੰਡ ਦਵੇ, ਬਸੰਤ ਸਮੇਂ ਤੇ ਆਵੇ, ਪਤਝੜ ਸਮੇਂ ਤੇ ਆਵੇ, ਤੇ ਮੈਨੂੰ ਲੱਗਦਾ ਬਹਾਰ ਜਿਹੜੀ ਸਾਰੇ ਪਾਸੇ ਬਣੀ ਰਹੂਗੀ, ਖੁਸ਼ਹਾਲੀ ਤੇ ਹਰਿਆਲੀ ਰਹੂਗੀ। ਤੇ ਜਦੋਂ ਮੌਸਮ ਆਪਣੀ ਫਿਰ ਸੁਭਾਅ ਨੂੰ ਬਦਲਦੇ ਨੇ ਤਾਂ ਉਹ ਫਿਰ ਮਨੁੱਖੀ ਜੀਵਨ ਨੂੰ ਕਾਫੀ ਪ੍ਰਭਾਵਿਤ ਕਰਦੇ ਨੇ, ਜਿਨ੍ਹਾਂ ਦੇ ਅੱਜ ਕੱਲ੍ਹ ਅਸੀਂ ਨਤੀਜੇ ਵੀ ਭੁਗਤ ਰਹੇ ਹਾਂ। ਸੋ ਇਹਨਾਂ ਗੱਲਾਂ ਤੋਂ ਹੀ ਜੇਕਰ ਅਸੀਂ ਸਬਕ ਲਈਏ ਤੇ ਗਾਂਹ ਵਾਸਤੇ ਵੀ ਜੇਕਰ ਸਿੱਖਿਆ ਲੈ ਕੇ ਅਸੀਂ ਚੱਲੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਵਾਲੇ ਇਹਨਾਂ ਤੂਫਾਨਾਂ ਤੋਂ ਅਸੀਂ ਰਾਹਤ ਪਾ ਸਕਾਂਗੇ। ਸੋ ਅੱਜ ਦਾ ਪ੍ਰੋਗਰਾਮ ਆ ਬੈਠ ਸੁਨਾਗਲ ਤੁਹਾਨੂੰ ਕਿਵੇਂ ਦਾ ਲੱਗਾ, ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਅਗਲੇ ਹਫਤੇ ਫੇਰ ਹੋਵੇਗੀ ਮੁਲਾਕਾਤ ਤੇ ਅਗਲੇ ਹਫਤੇ ਤੱਕ ਉਮੀਦ ਕਰਦੇ ਹਾਂ ਕਿ ਕੁਦਰਤ ਜਿਹੜੀ ਹੈ ਉਹ ਹੁਣ ਇਨਸਾਨ ਨੂੰ ਮਾਫ ਕਰੇਗੀ ਤੇ ਇਨਸਾਨ ਮਨੁੱਖ ਵੀ ਜਿਹੜਾ ਹੈ ਉਹ ਵੀ ਹੁਣ ਆਪਣੀ ਜ਼ਿੰਦਗੀ ਨੂੰ ਚੰਗੇ ਰਾਹੇ ਪਾਉਣ ਦੀ ਕੋਸ਼ਿਸ਼ ਕਰੂਗਾ।
ਤੇ ਕੁਦਰਤ ਨਾਲ ਛੇੜਖਾਨੀ ਕਰਨ ਤੋਂ ਤੌਬਾ ਕਰੂਗਾ ਕਿ ਮੈਂ
ਸੋ ਅਗਲੇ ਤੌਬਾ ਕਰੂਗਾ। ਤੇ ਕੁਦਰਤ ਤੋਂ ਸਾਡੀ ਤਾਂ ਪ੍ਰਾਰਥਨਾ ਹੀ ਹੈ ਹੱਥ ਜੋੜ ਕੇ ਕਿ ਜਿੰਨੇ ਮੀਂਹ ਪੈਣੇ ਸੀ ਉਹ ਹੁਣ ਬਸ ਹੋ ਜਾਣ, ਕਿਉਂਕਿ ਹਰ ਪਾਸੇ ਹਾਹਾਕਾਰ ਹੈ ਤੇ ਤਬਾਹੀ ਦਾ ਮੰਜ਼ਰ ਹੈ ਜੋ ਕਿ ਵੇਖਿਆ ਨਹੀਂ ਜਾਂਦਾ।
ਬਿਲਕੁਲ।
ਸੋ ਇਸੇ ਪ੍ਰਾਰਥਨਾ ਦੇ ਨਾਲ ਸਾਨੂੰ ਦਿਓ ਅੱਜ ਵਾਸਤੇ ਇਜਾਜ਼ਤ, ਧੰਨਵਾਦ।
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel Udeek 24 ਤੇ ਕਲਿੱਕ ਕਰੋ ਬੈਲ ਆਈਕਨ ਤੇ।